ਨਾ ਇੱਕ ਕੰਮ ਕੀਤਾ ਜਾਵੇ ਜੀ, ਫੜੀਆਂ ਫੜੀ ਮਾਰਕੀਟ ਚੱਕੀ ਚੱਕੀ ਜਾਵੇ, ਨਹੀਂ ਤਾਂ ਸਾਰਿਆਂ ਨੇ ਦੁਕਾਨਾਂ ਵਾਲੇ ਆਪਣਾ
ਹਾਂ, ਫੜੀਆਂ ਚੱਕੋ।
ਇਹਨਾਂ ਦੀ ਗੱਲ ਵੀ ਸਹੀ ਆ ਸਰ, ਕਰੋੜਾਂ ਦੀਆਂ ਦੁਕਾਨਾਂ, ਲੱਖਾਂ ਦੀਆਂ ਦੁਕਾਨਾਂ, ਮਾਲ ਇੰਨਾ ਪਾਇਆ।
ਮਾਲ ਲੈ ਜਾਣਾ ਵਾ। ਦੁਕਾਨਾਂ ਵਾਲੇ ਭੁੱਖੇ ਮਰਨ ਲੱਗੇ ਹੋਏ ਆ, ਠੀਕ ਆ ਜੀ। ਤੇ ਜਿਨ੍ਹਾਂ ਨੇ ਦੁਕਾਨਾਂ ਵਾਲੇ ਨੇ ਤਾਂ ਬਾਹਰ ਮਾਲ ਕੱਢ ਕੇ ਲਗਾਇਆ ਹੋਇਆ, ਤਿੰਨ ਤਿੰਨ ਸੌ ਰੁਪਏ ਖਾਤਰ ਜਾ ਕੇ ਮੰਜੇ ਲਵਾਤੇ ਲੋਕਾਂ ਨੇ। ਦੇਖ ਲਓ ਕਿੰਨਾ ਰਸ਼ ਪੈਂਦਾ ਤੇ ਗਾਹਕ ਦਾ।
ਦੇਖੋ ਜੀ, ਦੂਜੇ ਬਾਰੇ ਗੱਲ ਆ ਬਸ।
ਗੀਤਾ ਭਵਨ ਰੋਡ, ਰੇਲਵੇ ਰੋਡ, ਸਾਰਾ ਐਨ ਆਰ ਆਈ ਉੱਥੇ ਜਾਂਦਾ ਗਾਹਕ,
ਦੇਖ ਲਓ ਹੁਣ ਤੁਹਾਡੇ ਸਾਹਮਣੇ।
ਆ ਵੀਰੇ, ਤੁਸੀਂ ਤਾਂ ਚੱਕੋ ਪਹਿਲਾਂ, ਚੱਕੋ ਫਿਰ ਚੱਕੋ।
ਇੱਥੇ ਭੁੱਖੇ ਮਰਨ ਵਾਲਾ ਕੰਮ ਹੋਇਆ।
ਆਹ ਗੱਲ ਹੋ ਗਈ, ਤੁਸੀਂ ਕਿਹਾ ਪੱਟੀ ਲਾ ਦਿਓ, ਮੈਂ ਸਹਿਯੋਗ ਕਰਨ ਨੂੰ ਤਿਆਰ ਹਾਂ।
ਹਾਂ, ਮੈਂ ਬਿਲਕੁਲ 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 ਆਪਾਂ ਇਹ ਆਪਸ ਦੇ ਵਿੱਚ ਵੀ ਗੱਲ ਕੀਤੀ ਸੀ ਕਿ ਇੱਕ ਪੱਟੀ ਲਾ ਦਿੰਦੇ ਆ, ਆਪੇ ਦੁਕਾਨਦਾਰਾਂ ਨੇ ਸਲਾਹ ਕੀਤੀ ਸੀ, ਉਹਦੇ ਨਾਲ ਆਪਾਂ ਜਿੰਨਾ ਵੀ ਅੰਦਰ ਮੰਗੇ, ਪਰ ਜਦ ਪਿੱਛੇ ਤੋਂ ਪਿੱਛੇ ਤੋਂ ਪਿੱਛੇ ਉਹੀ ਕੰਮ ਹੋ ਰਿਹਾ ਵੀ ਸਾਰੇ ਬਾਹਰ ਬਾਹਰ ਆ ਰਹੇ ਆ ਭਾਜੀ।
ਹੂੰ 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 ਨੂੰ ਦਿੱਕਤ ਕੀ ਆਉਂਦੀ ਹੈ?
ਹੂੰ ਹੋਰ ਕੀ।
ਤੁਸੀਂ ਬੜੀ ਵਾਰ ਗੱਲ ਕਰਦੇ, ਇੱਧਰ ਤੁਹਾਡਾ ਘਰ ਆ।
ਅਸ ਸਾਡਾ ਸਾਹਮਣੇ ਘਰ ਹੈ ਜੀ, ਅਸੀਂ ਰੋਜ਼ ਆਪਾਂ ਰੋਜ਼ ਲੰਘਣਾ ਆ।
ਹੂੰ ਬਾਹਰ ਨਿਕਲਦੇ ਇੱਧਰ ਉੱਧਰ ਪਤਾ ਲੱਗ
ਸਾਨੂੰ ਨਿਕਲ ਚ ਇਹ ਦਿੱਕਤ ਆ ਕਿ ਕਿਸੇ ਵੇਲੇ ਐਕਸੀਡੈਂਟ ਹੋ ਜਾਵੇ, ਕੌਣ ਜ਼ਿੰਮੇਵਾਰ ਆ, ਕੌਣ ਸਾਡਾ ਇਲਾਜ ਕਰਾਊਗਾ?
ਨਹੀਂ, ਦਿੱਕਤ ਕੀ ਹੈ? ਇੱਧਰ ਉੱਧਰ ਨਜ਼ਰ ਨਹੀਂ ਆਉਂਦਾ, ਬੱਚੇ ਵੀ ਆਉਂਦੇ ਜਾਂਦੇ।
ਨਹੀਂ ਨਜ਼ਰ ਆਉਂਦਾ, ਬਿਲਕੁਲ ਨਹੀਂ ਆ ਰਿਹਾ। ਤੁਸੀਂ ਇੱਧਰ ਖੜ ਕੇ ਦੇਖ ਲਓ, ਇਸ ਬਾਜ਼ਾਰ ਦਾ ਕੋਈ ਹੱਲ ਨਹੀਂ ਹੋ ਰਿਹਾ।
ਹੂੰ
ਸਾਰੇ ਪਾਸੇ ਇਹੀ ਪ੍ਰੋਬਲਮ ਆ ਕਿ ਜਿਹੜੇ ਪ੍ਰਸ਼ਾਸਨ ਥੋੜ੍ਹੀ ਕੇਅਰ ਕਰੇ।
ਪਰ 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 ਜਿਵੇਂ ਹੁਣ ਇੱਥੇ ਸਰ ਹੁਣੇ ਖੜੇ ਆ ਨਗਰ ਕੌਂਸਲ ਡਿਪਾਰਟਮੈਂਟ ਤੋਂ, ਹੁਣ ਇਹ ਆ ਗਏ, ਇਹ ਨਹੀਂ ਅੰਦਰ ਕਰ ਲੈਣੀ, ਪਰ ਬਾਅਦ ਚ ਦਸ ਮਿੰਟ ਬਾਅਦ ਫੇਰ ਬਾਹਰ ਆ ਜਾਣਾ।
ਹਾਂਜੀ, ਫੇਰ ਉਹੀ ਗੱਲ, ਫੇਰ ਉਹੀ। ਇਹਦੇ ਨਾਲ ਬੈਟਰ ਇਹਨਾਂ ਨੂੰ ਇੱਕ ਪੱਟੀ ਖਿੱਚਣੀ ਚਾਹੀਦੀ ਤਾਂ ਕਿ ਕੋਈ ਉਹ ਤੋਂ ਬਾਹਰ ਨਾ ਮਾਲ ਚੱਕ ਲਾ ਸਕੇ।
ਹੂੰ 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 ਪਰ ਸਿਰਫ ਇੱਕ ਦੁਕਾਨ ਦੀ ਦਿੱਕਤ ਨਹੀਂ, ਸਾਰਿਆਂ ਦੀ ਆ।
ਇਹ ਸਾਰੀ ਦਿੱਕਤ ਦੂਰ ਹੋ ਜਾਣੀ। ਸਾਰੇ ਦੀ ਸਾਰੀ ਦੀ ਇਹੀ ਪ੍ਰੋਬਲਮ ਆ।
ਹੂੰ
ਤੁਸੀਂ ਦੇਖ ਲਓ, ਹੁਣ ਸਾਰਿਆਂ ਨੇ ਚੱਕ ਲੈਣਾ, ਜਦੋਂ ਆਹ ਚੱਲ ਜਾਣਾ ਇਹਨਾਂ ਨੇ, ਮੁੜ ਕੇ ਫੇਰ ਉਹੀ ਹਾਲ।
ਹੂੰ ਹੂੰ
ਇਹਦਾ ਕੋਈ ਨਿਸ਼ਚੈ ਨਹੀਂ, ਕੋਈ ਹੱਲ ਨਹੀਂ ਕੋਈ।
ਉਹ ਪਿਛਲਾ ਵੀ ਇੱਦਾਂ ਹੀ ਹੈ ਮੇਰੇ ਖਿਆਲ।
ਆਹ ਦੇਖੋ, ਆਹ ਸਾਰੇ, ਆ ਦੇਖੋ, ਹੁਣ ਸਾਰੇ ਚੁੱਕਣ ਲੱਗ ਪਏ। ਹੁਣ ਕਿਉਂ ਚੁੱਕਣ ਲੱਗ ਪਏ?
ਸਰ ਆਹ ਤੁਸੀਂ ਸੁਣੀ ਜੀ ਗੱਲ ਇਹਨਾਂ ਦੀ ਸਾਰੀ,
ਹੁਣ ਕਿਉਂ ਚੁੱਕਣ ਲੱਗ ਪਏ, ਮੈਨੂੰ ਇਹ ਦੱਸੋ।
ਯਾਰ ਆ ਲਾਓ, ਹੈਲੋ, ਚੱਕੋ ਨਾ।
ਮਤਲਬ ਉਹੀ ਤੁਹਾਡਾ ਸਵਾਲ ਆ, ਜੇ ਸਹੀ ਆ ਤਾਂ ਹੁਣ ਕਿਉਂ ਚੱਕਦੇ ਪਏ ਆ?
ਸਹੀ, ਹੁਣ ਕਿਉਂ ਚੁੱਕਦੇ? ਫਿਰ ਰਹਿਣ ਦੋ, ਤੂੰ ਕਿਹਾ ਹੋਰ ਲਾ ਲਓ ਅੱਗੇ ਨੂੰ।
ਹੂੰ
ਆ ਸਾਰਾ ਬਾਜ਼ਾਰ ਪਿਆ ਆ, ਸਾਰਾ ਬਾਜ਼ਾਰ ਪਿਆ, ਉੱਥੇ ਤੱਕ ਲਾ ਲਓ।
ਹੂੰ ਆਓ ਭਾਜੀ ਬੋਲੋ।
ਇਹਨਾਂ ਨੂੰ ਵਾਰ-ਵਾਰ ਮਿੰਨਤਾਂ ਤਰਲੇ ਕਰ ਕਰਕੇ ਵੀ ਇਹਨਾਂ ਦੀ ਕੋਈ ਸੁਣਦਾ ਨਹੀਂਗਾ।
ਜੂੰ ਨਹੀਂ ਇਹਨਾਂ ਦੇ ਸਿਰ ਕਦੀ ਕਿ ਆਪਾਂ ਗਲੀ ਵਾਲੇ ਨਾ ਤੰਗ ਕਰੀਏ।
ਉਹ ਕਹਿੰਦਾ ਉਹ ਅੱਗੇ ਵਧਾਉਂਦਾ ਪਿਆ, ਉਹ ਕਹਿੰਦਾ ਉਹ ਅੱਗੇ ਵਧਾਉਂਦਾ ਪਿਆ, ਇੱਕ ਦੂਜੇ ਨੂੰ ਦੇਖ ਕੇ ਲਾ ਰਹੇ ਬਰਤਨ।
ਪਰ ਥੜੀਆਂ ਤਾਂ ਪਹਿਲੇ ਸਾਰੇ ਦੇ ਬਾਹਰ ਆ।
ਜਾਂ ਤੋਂ ਵੀ ਗਾਹਾਂ ਜਾ ਰਹੇ ਜੀ, ਦੋ ਦੋ ਬੈਂਚ ਗਾਹਾਂ ਲਾ ਕੇ ਜਾ ਰਹੇ ਆ।
ਫਿਰ ਤਾਂ ਸਾਰਾ ਬਾਜ਼ਾਰ ਪੂਰਾ ਹੀ ਕਰ ਲੈਣ, ਫਿਰ ਸੂਰ ਸਾਰਾ ਬਾਜ਼ਾਰ ਹੀ ਕਰ ਲੈਣ ਇੱਥੇ ਤੱਕ।
ਹੂੰ
ਜ਼ਰੂਰੀ ਰਸਤਾ ਦੇਣਾ ਕਿਸੇ ਨੂੰ?
ਅੱਛਾ, ਕੱਲੀ ਇਹਨਾਂ ਦੀ ਪ੍ਰੋਬਲਮ ਨਹੀਂ, ਆਪਾਂ ਪੂਰੇ ਬਾਜ਼ਾਰ ਜਾਈਏ ਸਾਰਿਆਂ ਦੀ ਆ।
ਸਾਰੇ ਦੀ ਪ੍ਰੋਬਲਮ ਹੈ।
ਹੂੰ ਇਹਨਾਂ ਦੀ ਥੋੜੇ ਜ਼ਿਆਦਾ ਆ।
ਤੁਸੀਂ ਜਿੱਧਰੋਂ ਜਿੱਧਰੋਂ ਮਰਜ਼ੀ ਨਿਕਲ ਲਓ, ਮੂਹਰੇ ਵੱਜਣਾ ਹੀ ਵੱਜਣਾ।
ਨਹੀਂ, ਬਾਜ਼ਾਰ 'ਚ ਸਾਰੇ ਪ੍ਰੋਬਲਮ ਆ, ਇਹਨਾਂ ਦੀ ਥੋੜੀ ਵਿਗੜ ਗਈ ਆ।
ਹਾਂ, ਇਹਨਾਂ ਦੀ ਵਿਗੜੀ
ਮੇਰਾ ਸਮਝ ਐਕਸੀਡੈਂਟ ਹੋਇਆ ਤਾਂ ਵੀ ਮੈਂ ਦੋ ਤਿੰਨ ਵਾਰ ਬਚਿਆ ਇੱਥੋਂ ਐਕਸੀਡੈਂਟ ਹੋਣ ਤੋਂ, ਦੋ ਤਿੰਨ ਵਾਰ ਬਚਿਆ।
ਇੱਕ ਤਾਂ ਹੈ ਨਹੀਂ ਇੱਥੇ, ਇੱਕ ਤਾਂ ਹੈ ਨਹੀਂ।
ਤੇ ਹੁਣ ਸਰ ਉਹਨਾਂ ਨੂੰ ਤੁਸੀਂ ਦੱਸੋ, ਪੂਰੀ ਗੱਲ ਦੱਸੋ।
ਸਰ ਜੀ, ਮੇਰੀ ਇਹੀ ਬੇਨਤੀ ਹੈ ਜੀ ਹੱਥ ਜੋੜ ਕੇ, ਤੁਸੀਂ ਇੱਥੇ ਲਾਈਨ ਖਿੱਚੋ, ਇਹਨਾਂ ਦੇ ਭਾਂਡੇ ਬਾਹਰ ਨਹੀਂ ਆਣੇ ਚਾਹੀਦੇ ਉਸ ਲਾਈਨ ਤੋਂ। ਅਗਰ ਇਹ ਲਾਈਨ ਤੋਂ ਬਾਹਰ ਆ ਗਏ,
ਸਾਰਿਆਂ ਦੇ ਹੀ ਨਾਂ ਹੈ, ਸਾਰਿਆਂ ਦੇ ਹੀ ਨਾਂ।
ਸਾਰਿਆਂ ਨੇ ਹੀ ਤੋੜ ਤੱਕ, ਤੋੜ ਤੱਕ
ਚਲਾਨ ਕਰੋ ਇਹਨਾਂ ਦਾ ਪੰਜ ਹਜ਼ਾਰ ਦਸ ਹਜ਼ਾਰ ਦਾ।
ਨਹੀਂ, ਇਹ ਇਹਨਾਂ ਦੀ ਸ਼ਿਕਾਇਤ ਹੈ, ਮੰਨਦੇ ਆ, ਪਰ ਬਾਕੀਆਂ ਦੀ ਵੀ ਹੈ।
ਬਿਲਕੁਲ ਬਾਕੀਆਂ ਦੇ ਵੀ ਆ, ਸਭ ਦੇ ਨਾਲ ਆ ਜੀ, ਇੱਕੋ ਜਿਹਾ ਰੱਖੋ।
ਇਹ ਤੁਸੀਂ ਹੱਲ ਕਰੋ। ਅਸੀਂ ਤੁਹਾਡੇ ਮੂਹਰੇ ਹੱਥ ਜੋੜਦੇ, ਬੇਨਤੀ ਕਰਦੇ,
ਨਹੀਂ, you you ਸਾਹਿਬ ਗੱਲ ਕਰਕੇ ਆਪਾਂ ਯੂ ਸਾਹਿਬ ਆਪਣੀ ਮੈਨੇਜਮੈਂਟ ਨਾਲ ਗੱਲ ਕਰਕੇ ਨਾ, ਅਸੀਂ ਪਹਿਲਾਂ ਵੀ ਇਹ ਚੱਕਣ ਚੱਕਿਆ ਸੀ ਇਹਨਾਂ ਦੀ।
ਅਸੀਂ ਇਹੀ ਕਹਿੰਦੇ ਕਿ ਸਾਡਾ ਇਹ ਹੱਲ ਕਰੋ।
ਇੱਕ ਮਿੰਟ ਵੀਰੇ, ਆਪਾਂ ਤੁਹਾਡੇ ਜਿਹੜੇ ਸ਼ਾਪਕੀਪਰ ਦੀ ਨਾ ਯੂਨੀਅਨ ਦੇ ਪ੍ਰਧਾਨ ਨਾਲ ਵੀ ਆਪਾਂ ਗੱਲ ਕੀਤੀ ਪਹਾੜੀ ਸਾਹਿਬ ਨਾਲ, ਉਦੋਂ ਵੀ ਆਪਾਂ ਗੱਲ ਕੀਤੀ ਸੀ ਕਿ ਲਾਈਨ ਜਿਹੜੀ ਖਿੱਚੋ ਜੇ ਵਧੀਆ ਗੱਲ ਹੈ।
ਠੀਕ ਹੈ, ਹਾਂਜੀ,
ਬਹੁਤ ਵਧੀਆ।
ਲੇਕਿਨ ਲਾਈਨ ਖਿੱਚਣ ਤੋਂ ਬਾਅਦ ਵੀ ਇੱਕ ਨਹੀਂ ਹੈ, ਤੂੰ ਵੀ ਇਹ ਵੀ ਸਾਰੇ ਹਨਾ
ਆਹ ਗੱਲ ਸ਼ੁਰੂ ਹੋ ਗਈ, ਫੇਰ ਰੁਕ ਗਏ ਜੀ ਇਹ।
ਸਾਰੇ, ਹਾਂਜੀ,
ਇੱਕ ਦੂਜੇ ਦੇ ਮਗਰ ਮਗਰ ਹੋ ਕੇ ਹੋਇਆ। ਅਸੀਂ ਮੁਲਾਜ਼ਮ ਕੀ ਆਨੇ ਆਨੇ ਅਸੀਂ, ਪਰ ਸਾਡੇ ਕੋਲ ਜਿੰਨਾ ਕੰਮ ਹੈ ਅਸੀਂ ਆ ਕੇ ਕਰਾ ਜਾਂਦੇ ਆ।
ਠੀਕ।
ਹਾਂ ਸਤਪਾਲ ਜੀ, ਇੱਕ ਬੇਨਤੀ ਆ, ਤੁਸੀਂ ਹੁਣ ਗੱਲ ਕਰਨ ਲੱਗ ਪਏ, ਫੇਰ ਰੁਕ ਗਏ, ਤੁਸੀਂ ਚੱਲ ਜਾਣਾ, ਉਹਨੇ ਫੇਰ ਛੱਡ ਦੇਣਾ ਕੰਮ।
ਫੇਰ ਉਹੀ ਹਾਲ।
ਅਸੀਂ ਹੁਣ ਦਸ ਮਿੰਟ ਤੋਂ ਪਹਿਲਾਂ ਗਏ ਇੱਥੋਂ।
ਅੱਛਾ, ਇਹਨਾਂ ਦੀ ਸਰ ਦਿੱਕਤ ਪਤਾ ਕੀ ਹੈ? ਮੈਂ ਸਾਰਿਆਂ ਨਾਲ ਗੱਲ ਕੀਤੀ, ਚਲੋ ਆਪਣੇ ਭਰਾ ਹੀ ਆ ਇਹ। ਇਹਨੇ ਦਿੱਕਤ ਇਹ ਕਹਿੰਦੇ ਨਾਲ ਦਾ ਲਾ ਦਿੰਦਾ, ਦੂਜਾ ਕਹਿੰਦਾ ਮੈਨੂੰ ਰੋਕ ਦਿੰਦਾ, ਤਿੰਨਾਂ ਨੂੰ ਬਰਾਬਰ ਕਰ ਦੋ ਨਾ ਕਿ ਇਸ ਪੱਟੀ ਤੋਂ ਬਾਹਰ ਨਹੀਂ ਆਉਂਗੇ,
ਇਹਨਾਂ ਦੇ ਇਹੀ ਦੋ ਚਕਾਏ।
ਹਾਂ, ਲਾ ਦੋ ਫੱਟੀ, ਲਾ ਦੋ ਸਾਰਿਆਂ
ਇਹਨਾਂ ਤਿੰਨਾਂ ਦੀ ਪੱਟੀ ਲਾ ਦਿਓ।
ਕਿਉਂਕਿ ਕਿਉਂਕਿ ਤਿੰਨਾਂ ਦੀ ਦੁਕਾਨਾਂ ਭਾਂਡਿਆਂ ਦੀਆਂ ਹੀ ਆ। ਇਹ ਕਹਿੰਦੇ ਕਿ ਮੇਰਾ ਗਾਹਕ ਜੇ ਮੇਰੀ ਦੁਕਾਨ,
ਜੇ ਯਾਰ ਦੁਕਾਨਦਾਰਾਂ ਕੋਲ ਪੈਸੇ ਲਓ ਫੱਟੀ ਲਾਉਣ ਦੇ ਵੀ, ਜਿਹਦੀ ਦੁਕਾਨ ਦੇ ਜਿੱਦਾਂ ਫੱਟੀ ਲਾ ਦੇ ਸੌ ਸੌ ਪੰਜਾਹ ਪੰਜਾਹ ਰੁਪਏ ਸਾਰੇ ਫੱਟੀ ਮਾਰ ਦੋ ਇੱਕ ਵਾਰੀ ਧੁਰ ਤੱਕ ਲੈ ਵੀ ਇੱਥੇ ਤਾਂ
ਅਸੀਂ ਅਫਸਰ ਸਬਾਨਾ ਤੋਂ
ਹਾਂ, ਨਹੀਂ ਜਾਣਾ ਬਸ, ਚਾਹੇ
ਇੰਨੇ ਫੁੱਟ ਤੋਂ ਅੱਗੇ ਨਹੀਂ ਜਾਣਾ ਤੂੰ ਬਸ।
ਇਹ ਕਹਿੰਦੇ ਕਿ ਮੇ ਜਿੱਦਾਂ
ਜਦੋਂ
ਜੋ ਮਰਜ਼ੀ ਹੋ ਜਾਵੇ।
ਹੁਣ ਇਹ ਕਹਿੰਦੇ ਮੇਰੀ ਦੁਕਾਨ ਰੁਕਦੀ ਆ, ਉਹ ਕਹਿੰਦੇ ਮੇਰੀ ਰੁਕਦੀ ਆ।
ਜਦੋਂ ਮੀਟਿੰਗ ਹੋਈ ਸੀ ਆਪਾਂ ਗਏ ਸੀ ਕਮੇਟੀ ਘਰ, ਉਹ ਕਹਿੰਦੇ ਪੰਜ ਫੁੱਟ ਜਾਂ ਤਿੰਨ ਫੁੱਟ ਸ਼ਟਰ ਤੋਂ ਦੇਣਾ, ਉੱਥੋਂ ਦੇ ਦਿਓ, ਉੱਥੋਂ ਨਿਸ਼ਾਨੀ ਲਾ ਦਿਓ ਬਸ,
ਇੱਕ ਇੱਕ ਮਿੰਟ ਭਾਈ,
ਨਿਸ਼ਾਨੀ ਲਾ ਲਓ।
ਮਿੰਟ ਇੱਕ ਇੱਕ ਮਿੰਟ ਇੱਕ ਇੱਕ ਮਿੰਟ ਭਰਾ ਜੀ, ਤੁਹਾਨੂੰ ਆਹ ਗੱਲ ਕਹਿੰਦੇ ਆ ਨਾ, ਇੱਕ ਫੁੱਟ ਆਲਰੇਡੀ ਤੁਸੀਂ ਪਹਿਲਾਂ ਹੀ ਥੜੀਆਂ
ਜੋ ਉਹਦਾ ਖਰਚਾ ਆਉਂਦਾ ਰੰਗ ਦਾ ਉਹ ਲਓ।
ਭਾਜੀ ਬਲੌਕ ਹੋ ਜਾਣਾ ਰਸਤਾ।
ਤਿੰਨ ਤਿੰਨ ਫੁੱਟ ਢਾਈ ਢਾਈ ਫੁੱਟ ਬਣਾਈਆਂ, ਥੜੀਆਂ ਬਣਾਈ। ਆਹ ਦੇਖੋ, ਤੂੰ ਆਪਣੀ ਲੈ ਲੈ ਦੁਕਾਨ ਦੇ ਉੱਪਰ, ਥੜੀ ਦੇ ਉੱਪਰ ਤਾਂ ਸਮਾਨ ਰੱਖ ਸਕਦੇ ਆ,
ਮੈਂ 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 ਉਹੀ ਮੈਂ ਲੈ ਲੈਂਦਾ,
ਥੜੀ ਤੇ ਰੱਖ ਸਕਦੇ,
ਕੁਰਸੀ ਉਰਸੀ
ਗਾਂ ਹੋਰ ਲੈ ਲਓ, ਗਾਂ
ਥੜੀ ਤੇ, ਥੜੀ ਦੇ ਵਿੱਚ
ਤੁਸੀਂ ਤਾਂ ਮੋਹਰੇ ਰੱਖ
ਅੱਗੇ ਲੈ ਲਓ।
ਨਹੀਂ ਰੱਖ।
ਥੜੀ ਵੀ ਇੱਕ ਸਾਨ ਹੀ ਆ ਸਰਕਾਰ ਪ੍ਰਸ਼ਾਸਨ ਵੱਲੋਂ।
ਬਿਲਕੁਲ
ਨਹੀਂ, ਥੜੀ ਵੀ ਸਾਡੀ ਆਪਣੀ
ਸਾਰਿਆਂ ਨੂੰ
ਉਹ ਵੀ ਸਰਕਾਰੀ
ਆ, ਕਮੇਟੀ ਦੀ ਆ,
ਹਾਂ
ਮੈਂ ਕਿਹਾ
ਜਗ੍ਹਾ ਹੈ ਕਿ
ਉਹਦੀ ਨਾਲ ਤੁਹਾਡੀ ਆਪਣੀ ਪ੍ਰਾਪਰਟੀ ਛੱਡ ਕੇ ਬਣਾ ਲੈਂਦੇ ਜੋ ਮਰਜ਼ੀ, ਪਰ ਥੜੀ ਰੱਖ ਰੱਖ ਕੇ ਬਣਾਈਆਂ ਰੱਖੋ ਤੁਸੀਂ।
ਮੈਂ ਮੈਂ ਇਹ ਕਹਿੰਦਾ ਸਾਰਿਆਂ ਨੂੰ ਇੱਕ ਲੈਵਲ 'ਚ ਲਿਆਓ ਸਾਰਿਆਂ ਨੂੰ। ਆ ਮੰਜੇ ਵਾਲੇ ਦੇਖ ਲਓ ਕਿੰਨੇ ਅੱਠ ਅੱਠ ਫੁੱਟ ਮੰਜੇ ਮੋਹ ਨੂੰ ਲਾਏ ਆ।
ਸਰ, ਮੰਜੇ ਅਲਾਊਡ ਹੈ ਵੈਸੇ ਬਾਜ਼ਾਰ 'ਚ?
ਨਹੀਂ ਹੈ, ਨਹੀਂ ਹੈਗੇ, ਨਹੀਂ ਹੈਗੇ,
ਤੁਸੀਂ ਦੱਸੋ ਕਿੱਦਾਂ ਇਹ ਇਹ ਫੇਰ ਦੱਸੋ ਫਿਰ
ਫਿਰ ਇਹ ਇਹ ਕੋਈ ਸਿਆਸੀ ਇਹਨਾਂ ਨੂੰ ਹੈਲਪ ਹੈ ਜੀ?
ਕੋਈ
ਇਹਨਾਂ ਨੂੰ
ਜਿਹੜੇ
ਸਿਆਸੀ ਨਹੀਂ ਹੈਗੀ।
ਚੁਕਾਇਆ ਜਾਣਾ।
ਕੋਈ ਸਿਆਸੀ ਬੰਦਾ ਪਿੱਠਪੂਰ
ਲੱਖਾਂ ਕਰੋੜਾਂ ਰੁਪਏ ਦੁਕਾਨਾਂ ਲਾ ਕੇ ਬੈਠੇ ਉਹਨਾਂ ਨੂੰ ਕੋਈ ਨਹੀਂ ਉਹਦੀ ਵੈਲਿਊ। ਸੌ ਸੌ ਦੋ ਦੋ ਸੌ ਰੁਪਏ ਮੰਜੇ ਵਾਲੇ ਬੈਠੇ, ਦੱਸੋ। ਨਹੀਂ ਯਾਰ, ਗਲਤ ਗੱਲ ਹੀ ਆ, ਦੁਕਾਨਦਾਰ
ਉਹ ਗਾਹਕ ਤਾਂ ਰੁਕਦਾ।
ਮੰਜੇ ਵਾਲੇ ਵੀ ਚੱਕਣੇ ਚਾਹੀਦੇ ਭਾਜੀ, ਮੰਜੇ ਵਾਲੇ ਵੀ
ਮਜ਼ਦੂਰ ਹੁੰਦੇ ਫੇਰ
ਚੁਕਾਨੇ
ਚੱਕਣੇ ਚਾਹੀਦੇ ਆ।
ਆ ਫੇਰ ਅਗਲੇ ਮੰਜੇ
ਅੱਜ ਅਸੀਂ ਕੁਛ ਅੱਗੇ ਵੀ ਕਰੀ ਦੀ ਆ,
ਸਭ
ਵਾਲੇ ਦੇਖ ਲਓ ਤੁਹਾਡੇ ਸਾਹਮਣੇ।
ਕੋਸ਼ਿਸ਼ ਕਰ।
ਤੋਂ ਪਹਿਲਾਂ ਨਾ ਇੱਕ ਕੰਮ ਕੀਤਾ ਜਾਵੇ ਜੀ, ਫੜੀਆਂ ਫੜੀ ਮਾਰਕੀਟ ਚੱਕੀ ਚੱਕੀ ਜਾਵੇ, ਨਹੀਂ ਤਾਂ ਸਾਰਿਆਂ ਨੇ ਦੁਕਾਨਾਂ ਵਾਲੇ ਆਪਣਾ
ਹਾਂ, ਫੜੀਆਂ ਚੱਕੋ।
ਇਹਨਾਂ ਦੀ ਗੱਲ ਵੀ ਸਹੀ ਆ ਸਰ, ਕਰੋੜਾਂ ਦੀਆਂ ਦੁਕਾਨਾਂ, ਲੱਖਾਂ ਦੀਆਂ ਦੁਕਾਨਾਂ, ਮਾਲ ਇੰਨਾ ਪਾਇਆ।
ਮਾਲ ਲੈ ਜਾਣਾ ਵਾ। ਦੁਕਾਨਾਂ ਵਾਲੇ ਭੁੱਖੇ ਮਰਨ ਲੱਗੇ ਹੋਏ ਆ, ਠੀਕ ਹੈ ਜੀ। ਤੇ ਜਿਨ੍ਹਾਂ ਨੇ ਦੁਕਾਨਾਂ ਵਾਲਿਆਂ ਨੇ ਤਾਂ ਬਾਹਰ ਮਾਲ ਕੱਢ ਕੇ ਲਗਾਇਆ ਹੋਇਆ, ਤਿੰਨ ਤਿੰਨ ਸੌ ਰੁਪਏ ਖਾਤਰ ਜਾ ਕੇ ਮੰਜੇ ਲਵਾਤੇ ਲੋਕਾਂ ਨੇ, ਦੁਕਾਨਦਾਰਾਂ ਨੇ। ਇਹ ਮੰਜਾ ਮਾਰਕੀਟ ਪਹਿਲਾਂ ਚੱਕੀ ਜਾਵੇ। ਅੱਛਾ, ਤੁਹਾਡੇ ਕਮੇਟੀ ਘਰ ਦੇ ਕੋਲ ਦੇ ਵਿੱਚ ਉੱਥੇ ਕੀ ਪਾਰਕਿੰਗ ਬਣਾਤੀ ਆ, ਲੋਕਾਂ ਦੀ ਗੱਡੀ ਤੱਕ ਨਹੀਂ ਲੰਘਦੀ ਪਈ।
ਰੇੜੀਆਂ ਆ ਰੇੜੀਆਂ ਲੱਗੀਆਂ ਉੱਤੇ ਮੈਂ
ਠੀਕ ਆ ਜੀ, ਅਸੀਂ ਆਪਣੀ ਗੱਡੀ
ਸਾਰਿਆਂ ਨੇ ਇੱਕ ਲੈਵਲ ਤੇ
ਸਰ
ਲੈ ਕੇ ਗਏ ਆ,
ਲਿਆਓ।
ਫਗਵਾੜਾ ਆ, ਜਲੰਧਰ ਹੈ, ਰੇੜੀ ਮਾਰਕੀਟ ਅਲੱਗ ਹੈ।
ਕੋਈ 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 ਗੱਡੀ ਇੱਦਾਂ ਲਾ ਕੇ ਗਏ ਆ, ਕੋਈ ਗੱਡੀ ਇੱਦਾਂ ਲਾ ਕੇ ਗਏ ਆ, ਲੰਘਣ ਨੂੰ ਰਸਤਾ ਤੱਕ ਨਹੀਂ ਹੈਗਾ।
ਇਹ ਵੀ ਇਹਨਾਂ ਦਾ ਦੁੱਖ ਹੈ, ਇਹ ਵੀ ਇਹਨਾਂ ਦਾ ਦੁੱਖ ਹੈ ਕਿ ਜਦੋਂ ਬਰਾਬਰ ਰੇੜੀਆਂ ਲੱਗ ਜਾਂਦੀਆਂ ਇਹਨਾਂ ਤੇ ਗਾਹਕ ਹੀ ਨਹੀਂ ਚੜਦਾ।
ਇਹ ਵੀ ਚੁਕਾਇਆ ਜਾਵੇ ਸਾਰਾ। ਮੰਜੇ ਤੱਕ ਲੱਗੇ ਹੋਏ ਮੰਜੇ ਚੁਕਾਏ ਜਾਣ। ਕੋਠੀ ਰੋਡ ਫੇਰ ਦੁਬਾਰਤੀ ਉਹੀ ਦੁਬਾਰਤੀ ਫੇਰ ਖਿਲ ਜਾਵੇ, ਜਿਹੜਾ ਇਹ ਜ਼ੀਰੋ ਜ਼ੀਰੋ ਪਰਸੈਂਟ ਆ ਰਿਹਾ ਨੰਬਰ ਇਹਨੂੰ।
ਤੁਸੀਂ ਨਾ ਆਪਣੇ ਇਕੱਠੇ ਹੋ ਕੇ ਆਪਣੇ ਈਓ ਸਾਹਿਬ ਨਾਲ ਮਿਲ ਲਓ ਆਪਾਂ ਜੀ।
ਸਰ ਉਹ ਤਾਂ ਫੇਰ ਰੁਕ ਗਿਆ ਮਾਮਲਾ, ਤੁਸੀਂ ਖੜੇ ਖੜੇ ਤੁਸੀਂ ਚੱਲ ਜਾਣਾ, ਉਹਨੇ ਫੇਰ ਬਾਹਰ ਸੱਟ ਦੇਣਾ।
ਉਹ ਮਾਮਲਾ ਹੁਣ ਦੇਖੋ ਨਾ, ਉਹ ਦੇਖੋ ਮੰਜੇ ਦੇਖ ਲਓ, ਤੁਹਾਨੂੰ ਦਿਖਾਈ ਤਾਂ ਜਾਂਦੇ ਮਾਮਲੇ ਸਾਰੇ ਦਿਖਾਉਂਦੇ ਪਏ ਆਪਾਂ, ਸਾਰੇ ਇੱਕ ਲੈਵਲ ਤੇ ਸਾਰੇ
ਗੀਤਾ ਭਵਨ ਰੋਡ ਤੇ ਜਾ ਕੇ ਦੇਖ ਲਓ ਕਿੰਨਾ ਰਸ਼
ਦੇਖੋ ਜੀ, ਦੂਜੇ ਵਾਲੇ
ਖਿੱਚ ਦੋ,
ਪੈਂਦਾ ਉੱਥੇ ਗਾਹਕ ਦਾ।
ਗੱਲ ਆ ਬਸ।
ਪੱਟੀ ਲਵਾਓ, ਲਵਾ ਕੇ ਸਾਰੇ
ਗੀਤਾ ਭਵਨ ਰੋਡ, ਰੇਲਵੇ ਰੋਡ, ਸਾਰਾ ਐਨ ਆਰ ਆਈ ਉੱਥੇ ਜਾਂਦਾ ਗਾਹਕ,
ਦੇਖ ਲਓ ਹੁਣ ਤੁਹਾਡੇ ਸਾਹਮਣੇ ਹੀ ਆ।
ਆ ਵੀਰੇ ਤੁਸੀਂ ਤਾਂ ਚੱਕੋ ਪਹਿਲਾਂ,
ਇੱਥੇ ਭੁੱਖੇ ਮਰਨ ਵਾਲਾ ਕੰਮ ਹੋਇਆ।
ਉਹ ਤਾਂ ਚੱਕ ਲੈਂਦੇ ਆ,
ਚੱਕੋ ਫਿਰ ਚੱਕੋ ਤੁਸੀਂ ਪਹਿਲਾਂ।
ਆਹ ਭਾਜੀ ਹੁਣੀ ਗੱਲ ਕੀਤੀ, ਕਹਿੰਦੇ ਇਸ ਰੋਡ ਤੇ ਕਿਉਂਕਿ ਸਾਰੇ ਹੀ ਆਪਾਂ ਇਕੱਲੇ ਇਹਨਾਂ ਨੂੰ ਇੱਕ ਰੱਸੇ ਨਾਲ ਨਹੀਂ ਬੰਨ੍ਹਦੇ। ਉਹ ਕਹਿੰਦੇ ਕਿ ਸਾਰਿਆਂ ਨੇ ਕਿਉਂਕਿ ਦੁਕਾਨ ਦਾ ਸਮਾਨ ਬਾਹਰ ਲਾਇਆ, ਜਿਹਦੇ ਕਰਕੇ ਗਾਹਕ ਰੁਕਦਾ ਹੀ ਨਹੀਂ, ਮੋਟਰਸਾਈਕਲ ਤੇ ਆਂਦਾ, ਹਾਰਨ ਵੱਜਦਾ, ਅੱਗੇ ਨਿਕਲ ਜਾਂਦਾ, ਇਹਨਾਂ ਨੂੰ ਨੁਕਸਾਨ ਹੋ ਰਿਹਾ।
ਉਹ ਫੜੀਆਂ ਵੀ ਬੰਦ ਕਰਵਾਓ, ਫੜੀਆਂ ਵੀ ਬੰਦ ਕਰਾਓ।
ਕਹਿੰਦੇ ਗਾਹਕ ਨਹੀਂ ਰੁਕਦਾ, ਅਸੀਂ ਭੁੱਖੇ ਮਰ ਰਹੇ ਹਾਂ, ਇੱਥੋਂ ਮੰਜੇ ਫੜੀਆਂ ਕਹਿੰਦੇ ਚੁਕਾਏ ਜਾਣ। ਇਹ ਇਹਨਾਂ ਦਾ ਕਹਿਣਾ।
ਇਹ ਕਹਿੰਦੇ ਆ ਭਾਜੀ ਕਹਿੰਦੇ ਕਿ ਤਿੰਨ ਸੌ ਰੁਪਏ ਲੈਂਦੇ ਆ ਤੇ ਮੰਜੇ ਫੜੀਆਂ ਲਵਾ ਦਿੰਦੇ। ਇਹ ਫਿਰ ਕਿਹਦੀ ਸਿਆਸੀ ਥਾਪੜਾ ਆ? ਕੋਈ ਸਿਆਸੀ ਥਾਪੜਾ ਹੋਊਗਾ? ਨਹੀਂ ਤਾਂ ਰੂਲ ਤਾਂ ਸਾਰੇ ਲਈ ਸਿਮਿਲਰ ਹੋਣੇ ਚਾਹੀਦੇ ਆ। ਇੱਕ ਵਾਰੀ ਪੱਟੀ ਲੱਗ ਜਵੇ। ਇਹ ਜਿੰਨੇ ਸਾਡੇ ਦੁਕਾਨਦਾਰ ਭਰਾ ਆ, ਕਹਿੰਦੇ ਸਾਨੂੰ ਕੋਈ ਇਤਰਾਜ਼ ਨਹੀਂ, ਸਾਰਿਆਂ ਨਾਲ ਸੇਮ ਹੋਵੇ। ਸੇਮ ਹੋ ਜਾਵੇ ਕਿ ਫਿਰ ਕੋਈ ਇਤਰਾਜ਼ ਆ? ਹਨਾ, ਸਾਰਿਆਂ ਨਾਲ ਸੇਮ ਹੋ ਜਾਵੇ।
ਸੇਮ ਹੋ ਜਾਵੇ, ਸੇਮ।
ਔਰ ਦੂਜੀ ਗੱਲ ਦੇਖੋ, ਥੜੀ ਤਾਂ ਪਹਿਲੀ ਸਾਰਿਆਂ ਨੇ ਵਧਾਈ ਹੋਈ ਹੈ, ਉਹ ਨਹੀਂ ਰੋਕਦੇ। ਉਹ ਨਗਰ ਕਮੇਟੀ ਵਾਲੇ ਕਹਿੰਦੇ ਕਿ ਚੱਲ ਤੁਹਾਨੂੰ ਇੰਨਾ ਕੁ ਸਹਾਰਾ ਦੇ ਦਿੰਨੇ ਆ। ਆ ਹੁਣ ਚੱਕ ਰਹੇ ਆ ਵੀਰ, ਪਰ ਇਹ ਵੀਰ ਦੀ ਟੈਨਸ਼ਨ ਆ, ਕਹਿੰਦਾ ਕਿ ਪਿੱਛੋਂ ਮੇਰੀ ਦੁਕਾਨ ਨਹੀਂ ਦੀਂਦੀ, ਪਿਛਲੇ ਵਾਲੇ ਦੀ ਟੈਨਸ਼ਨ ਹੈ ਇਧਰੋਂ ਮੇਰੀ ਨਹੀਂ ਦੀਂਦੀ। ਤਾਂ ਉਹ ਵੀ ਅੰਦਰ ਕਰੇ, ਇਹ ਵੀਰ ਵੀ ਅੰਦਰ ਕਰੇ, ਔਰ ਪਿੱਛੇ ਵੀ ਉਧਰ ਜਿੰਨੀਆਂ ਦੁਕਾਨਾਂ ਦੇਖੋ ਕਿੰਨੀਆਂ ਬਾਹਰ ਆ, ਜੇ ਅੰਦਰ ਕਰ ਲੈਣ। ਔਰ ਅਸੀਂ ਤਾਂ ਇਹੀ ਰਾਏ ਦੇਵਾਂਗੇ ਕਿ ਇਹਨੂੰ ਜਾਂ ਵਨ ਵੇ ਕਰ ਦਿਓ ਜਾਂ ਇਹਨਾਂ ਲਈ ਇੱਕ ਫੁੱਟਪਾਥ ਬਣਾ ਦਿੱਤਾ ਜਾਵੇ ਤਾਂ ਜੋ ਇਹਨਾਂ ਦਾ ਗਾਹਕ ਰੋਕੇ, ਇਹਨਾਂ ਦਾ ਗਾਹਕ ਮੋਹਰੇ ਚਲੇ ਜਾਂਦਾ। ਹੁਣ ਦੇਖੋ ਇੱਥੇ ਸਪੇਸ ਤਾਂ ਇੱਧਰ ਵੀ ਨਹੀਂ ਹੈਗੀ, ਇੱਧਰਲੇ ਪਾਸੇ ਹੀ ਬਾਹਰ ਆ ਜਾਣਾ, ਉੱਧਰਲੇ ਪਾਸੇ ਵੀ ਸਮਾਨ ਜਦੋਂ ਬਾਹਰ ਲੱਗ ਜਾਂਦਾ, ਗਾਹਕ ਮੋਟਰਸਾਈਕਲ ਤੇ ਆਉਂਦਾ, ਗੱਡੀ ਤਾਂ ਘੱਟ ਆਉਂਦੀ ਆ, ਪਿੱਛੇ ਹਾਰਨ ਵੱਜਦਾ ਗਾਹਕ ਅੱਗੇ ਨਿਕਲ ਜਾਂਦਾ। ਇੱਦਾਂ ਹੀ ਹੁੰਦੀ ਆ, ਨੁਕਸਾਨ ਤਾਂ ਹੋ ਰਿਹਾ।
ਨਹੀਂ, ਇੱਦਾਂ ਹੀ ਬਿਲਕੁਲ ਹੋ ਰਿਹਾ ਜੀ। ਪ੍ਰਸ਼ਾਸਨ ਸਾਥ ਦੇਵੇ ਤਾਂ ਬਿਲਕੁਲ ਸਾਫ਼ ਹੋ ਸਕਦਾ ਮਾਰਕੀਟ ਦੇ ਵਿੱਚ ਲੰਘਣ ਨੂੰ, ਆਉਣ ਜਾਣ ਨੂੰ ਸਾਰਾ ਰਸਤਾ ਖੁੱਲ੍ਹਾ।
ਤੁਸੀਂ ਪਿਛਲੀ ਵਾਰ ਵੀ ਕਿਹਾ ਸੀ, ਦੋ ਚਾਰ ਵਾਰ ਗੱਲ ਹੋ ਗਈ, ਤੁਸੀਂ ਕਿਹਾ ਪੱਟੀ ਲਾ ਦਿਓ, ਮੈਂ ਸਹਿਯੋਗ ਕਰਨ ਨੂੰ ਤਿਆਰ ਹਾਂ।
ਹਾਂ ਹਾਂ ਬਿਲਕੁਲ, ਹਾਂ ਮੈਂ ਬਿਲਕੁਲ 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 ਆਪਾਂ ਇਹ ਆਪਸ ਦੇ ਵਿੱਚ ਵੀ ਗੱਲ ਕੀਤੀ ਸੀ ਕਿ ਇੱਕ ਪੱਟੀ ਲਾ ਦਿੰਦੇ ਆ, ਆਪੇ ਦੁਕਾਨਦਾਰਾਂ ਨੇ ਸਲਾਹ ਕੀਤੀ ਸੀ, ਉਹਦੇ ਨਾਲ ਆਪਾਂ ਜਿੰਨਾ ਵੀ ਅੰਦਰ ਮੰਗੇ, ਪਰ ਜਦ ਪਿੱਛੇ ਤੋਂ ਪਿੱਛੇ ਤੋਂ ਪਿੱਛੇ ਉਹੀ ਕੰਮ ਹੋ ਰਿਹਾ ਵੀ ਸਾਰੇ ਬਾਹਰ ਬਾਹਰ ਆ ਰਹੇ ਆ ਭਾਜੀ, ਉਹੀ ਸਮੱਸਿਆ ਹੋ ਰਹੀ ਪੈਦਾ।
ਹੂੰ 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 ਠੀਕ ਹੈ ਭਾਜੀ, ਤੁਹਾਡੀ ਫੈਮਿਲੀ 'ਚ ਹੀ ਆ ਕਹਿੰਦੇ ਪ੍ਰਧਾਨ, ਕਹੋ ਉਹਨਾਂ ਨੂੰ ਸਾਰਿਆਂ ਦਾ ਇੱਕ ਵਾਰੀ ਏਕਾ ਕਰਾ ਕੇ ਪੱਟੀ ਲਵਾ ਦਿਓ।
ਹਾਂਜੀ ਹਾਂਜੀ ਜੀ, ਅਸੀਂ ਤਾਂ ਸਾਰਿਆਂ ਦਾ ਦੇਖੋ, ਅਸੀਂ ਤਾਂ ਸਹਿਮਤ ਆ ਜੀ ਤੁਹਾਡੀ ਗੱਲ ਆ ਵੀ ਔਰ ਕਮੇਟੀ ਮੈਂਬਰਾਂ ਨੂੰ। ਜਦ ਸ਼ੁਰੂ ਤੋਂ ਬਾਜ਼ਾਰ ਦੇਖੋ, ਜਿਹੜਾ ਰੈਡੀਮੇਡ ਦੀ ਦੁਕਾਨਾਂ ਸ਼ੁਰੂ ਹੁੰਦੀਆਂ, ਉੱਥੋਂ ਪੰਦਰਾਂ ਪੰਦਰਾਂ ਫੁੱਟ ਦੀਆਂ ਲੈਂਥਾਂ ਬਾਹਰ ਪਈਆਂ ਹੋਈਆਂ ਵਾ।
ਹਾਂ, ਉਹ ਕਈ ਤਾਂ ਉੱਥੇ ਗਾਹਕ ਨੂੰ ਐ ਫੜ ਕੇ ਕਹਿੰਦੇ ਚੱਲ ਅੰਦਰ, ਹਨਾ।
ਇੱਦਾਂ ਫੜ ਕੇ ਤੇ ਚੱਲ ਅੰਦਰ, ਚੌੜਾ ਬਿਆਰੀ, ਉਹਦਾ ਚੌੜਾ ਬਿਆਰੀ ਬਣ ਜਾਂਦਾ ਉਹ ਤਾਂ, ਠੀਕ ਹੈ ਨਾ? ਤੇ ਸਾਡੀ ਇਹ ਚੀਜ਼ ਬਾਜ਼ਾਰ 'ਚ ਖੁੱਲ੍ਹਾ ਰਹੂਗਾ ਤਾਂ ਗਾਹਕ ਲਈ ਵੀ ਆਸਾਨੀ ਰਹੂ।
ਮਤਲਬ ਅਸੀਂ ਤੁਰ ਵੈਸੇ ਉਹ ਉਸ ਰੋਡ ਦੀ ਉਸ ਰੋਡ ਦੀ ਗੱਲ ਕਰਦੇ ਤੁਰੇ ਉਹ ਤੋਂ ਫਗੋ ਚੱਲ ਅੰਦਰ ਸਮਾਨ ਲੈ ਬਹੁਤ ਸਸਤਾ, ਇਹ ਧੱਕਾ ਹੈ ਯਾਰ।
ਇੱਦਾਂ ਹੀ ਹੁੰਦਾ ਵੀ ਇੱਦਾਂ ਹੀ ਹੈ ਜੀ। ਪਰ ਇਹ ਹੈ ਹੁਣ ਅਸੀਂ ਵੀ ਕਹਿੰਦੇ ਕਿ ਬਾਜ਼ਾਰ ਦੇ ਵਿੱਚ ਨਾ ਥੋੜ੍ਹਾ ਜਿਹਾ ਸਹਿਯੋਗ ਦੇ ਨਾਲ ਜੇ ਇੱਕ ਜਗ੍ਹਾ ਦੇ ਦੇਣ, ਜਿਹੜੇ ਜਿੱਦਾਂ ਸੈਣੀ ਸਾਹਿਬ ਕਹਿ ਰਹੇ ਆ, ਇੱਕ ਫੁੱਟਬਾਲ ਦੇ ਲਾਈਨ ਬਣਾ ਦੇਣ ਕਿ ਅਸੀਂ ਉਹਨਾਂ ਸਹਿਯੋਗ ਦੇਣ ਨੂੰ ਤਿਆਰ ਹਾਂ ਕਿ ਸਾਨੂੰ ਕੋਈ ਦਿੱਕਤ ਨਹੀਂ, ਬਾਕੀ ਦੁਕਾਨਦਾਰਾਂ ਨੂੰ ਵੀ ਦਿੱਕਤ ਨਹੀਂ ਹੋਊਗੀ।
ਹੂੰ ਆਹ ਦੇਖੋ ਕਿੰਨਾ ਖੁੱਲਾ ਲੱਗਦਾ ਹੁਣ, ਆਹ ਦੇਖੋ ਰੋਡ ਕਿੰਨਾ ਖੁੱਲਾ ਹੋ ਗਿਆ।
ਹੁਣ ਬਾਜ਼ਾਰ ਨਜ਼ਰ ਤਾਂ ਆਉਂਦਾ ਕਿ ਸਾਹਮਣੇ ਕਮੇਟੀ ਘਰ ਵੀ ਨਜ਼ਰ ਆ ਰਿਹਾ।
ਔਰ ਹੁਣ ਆਪਾਂ ਟੈਕਨੀਕਲੀ ਗੱਲ ਸਮਝੀਏ, ਇੱਕ ਤਾਂ ਮੇਰਾ ਗਲਾ ਬੈਠਾ ਜ਼ੋਰ ਬਹੁਤ ਲਾਉਣਾ ਪੈਂਦਾ ਹੈ ਨਾ। ਟੈਕਨੀਕਲੀ ਗੱਲ ਸਮਝੀਏ, ਜੇ ਹੁਣ ਕੋਈ ਗਾਹਕ ਮੋਟਰਸਾਈਕਲ ਤੇ ਆਊਗਾ, ਉਹ ਹੌਲੀ ਹੌਲੀ ਨਿਗਾਹ ਮਾਰੂਗਾ ਸਾਰਿਆਂ ਤੇ, ਉਹ ਰੁਕੂਗਾ ਵੀ।
ਬਿਲਕੁਲ ਜੀ ਬਿਲਕੁਲ।
ਜੇ ਬਾਜ਼ਾਰ ਬਾਹਰ ਲੱਗਿਆ ਆ, ਤੁਹਾਡੇ ਕੋਈ ਮੋਟਰਸਾਈਕਲ ਲੱਗਾ, ਕੋਈ ਸਪੇਸ ਹੈ ਨਹੀਂ, ਬੰਦਾ ਰੁਕੂਗਾ ਕਿੱਦਾਂ?
ਟਾਈਟ ਹੋਊਗਾ ਤਾਂ ਖੜਨਾ ਹੀ ਨਹੀਂ ਕਿਸੇ ਨੇ, ਕਿਸੇ ਨੇ ਵੀ ਖੜਨਾ ਜੀ। ਫੇਰ ਤਾਂ ਦੇਖੋ ਹੌਰਨ ਦੇ ਹੌਰਨ ਦਾ ਅਗਲਾ ਗਾਹਕ ਦੇ ਅੱਗੇ ਅੱਗੇ ਨਿਕਲ ਜਾਂਦਾ, ਫਿਰ ਜਿਹੜੀ ਚੀਜ਼ ਸਾਡੇ ਕੋਲ ਨਹੀਂ ਅਗਲਾ ਦੂਸਰੀ ਦੁਕਾਨ ਜਾ ਕੇ ਲੈਂਦਾ।
ਹੂੰ ਹਾਂ, ਇਹ ਆਪਾਂ ਸਮਝੀਏ, ਆਪਾਂ ਤੁਹਾਡੇ ਫਾਇਦੇ ਲਈ ਕਰ ਰਹੇ ਹਾਂ।
ਜਿਹੜਾ ਅਸੀਂ ਵੀ ਕਹਿੰਦੇ ਬਿਲਕੁਲ ਸਹੀ ਗੱਲ ਹੈ, ਅਸੀਂ ਆਪ ਕਹਿੰਦੇ ਸਹਿਯੋਗ ਦਿਓ।
ਅੱਛਾ, ਆਪਣੀ ਦੁਕਾਨ ਦੇ ਬਾਹਰ ਤਾਂ ਨਹੀਂ ਮਾਲ ਲੱਗਾ?
ਸਾਡਾ ਕੋਈ ਵੀ ਦੇਖੋ ਚੈੱਕ ਕਰੋ ਜਾ ਕੇ, ਲక్ష్ਮੀ ਫੈਸ਼ਨ ਦੇ ਬਾਹਰ ਕੋਈ ਟੰਗਿਆ ਤਾਂ ਦੇਖੋ ਜਾ ਕੇ।
ਤੁਸੀਂ ਪੱਕੇ ਪਾਰਟੀਆਂ ਨਾਲ ਹੀ ਐਡ ਕਰਕੇ ਲక్ష్ਮੀ ਫੈਸ਼ਨ ਦੇ ਆ ਗਏ। ਚਲੋ ਇੱਧਰ ਵੀ ਵਜੇ ਦਿਖਾ ਦਿਓ। ਦੇਖੋ ਅਸੀਂ ਇਹਨਾਂ ਦੇ ਹਮਦਰਦੀ ਆ, ਇਹ ਸਮਝਣ। ਜੇਕਰ ਇਹ ਇਹ ਤਾਂ ਸਰਦਾਰ ਜੀ ਮੇਰੇ ਖਿਆਲ ਬਾਹਰ ਕਈ ਕੰਟਰੀਆਂ 'ਚ ਘੁੰਮੇ ਆਏ ਆ।
ਤੁਹਾਨੂੰ ਦਸ ਦਿੱਤਾ ਸੀ, ਪਹਿਲਾਂ ਵੀ ਸਮੱਸਿਆ ਦੱਸੀ ਹੈਗੀ, ਇਹਦਾ ਹੱਲ ਹੋ ਸਕਦਾ।
ਹਨਾ? ਤੁਸੀਂ ਬਾਹਰ ਜਾ ਕੇ ਦੇਖੋ, ਉਹਨਾਂ ਨੇ ਇੱਕ ਸਿਸਟਮ ਬਣਾਇਆ ਆ, ਇੱਕ ਫੁੱਟਪਾਥ ਬਣਿਆ ਆ, ਤੁਰਨ ਵਾਲਿਆਂ ਲਈ ਰਸਤਾ ਆ, ਤੁਹਾਨੂੰ ਉਨੀ ਕੁ ਸਪੇਸ ਦਿੰਦੇ ਆ, ਉਹਦੇ ਵਿੱਚ ਤੁਸੀਂ ਆਪਣਾ ਮਾਲ ਬਾਹਰ ਲਾ ਲਓ, ਡਿਸਪਲੇ ਕਰ ਲਓ। ਜਾਂ ਤੁਸੀਂ ਪੂਰੀ ਦੁਕਾਨ ਘੇਰ ਲਓਗੇ, ਮੈਂ ਤੁਹਾਨੂੰ ਇਕੱਲਿਆਂ ਨੂੰ ਨਹੀਂ ਕਹਿੰਦਾ, ਉਧਰਲੇ ਪਾਸੇ ਵੀ ਤਾਂ ਜਿਹੜਾ ਗ੍ਰਾਹਕ ਆ ਰਿਹਾ ਉਹਦੇ ਸਪੇਸ ਹੀ ਨਹੀਂ ਬਚਦੀ ਕਿ ਮੋਟਰਸਾਈਕਲ ਗੱਡੀ ਕਿੱਥੇ ਖੜੀ ਕਰਨੀ।
ਦੇਖੋ ਪੰਜ ਮਿੰਟ ਪਹਿਲਾਂ ਦੇਖੋ ਕਮੇਟੀ ਵਾਲੇ ਹੋ ਕੇ ਗਏ ਆ, ਪੰਜ ਮਿੰਟ ਹਜੇ ਕਮੇਟੀ ਘਰ ਤੱਕ ਪਹੁੰਚੇ, ਉਸ ਤੋਂ ਬਾਅਦ ਮੁੜ ਕੇ ਫੇਰ ਬਾਜ਼ਾਰ 'ਚ ਸਮਾਨ ਨਾਲੇ ਲੱਗਣਾ ਸ਼ੁਰੂ ਹੋ ਗਿਆ।
ਹੂੰ ਆਹ ਦੇਖੋ, ਉਹ ਵਿਚਾਰੇ ਕਰਨ ਕਰਨ ਕੀ, ਮੇਰਾ ਖਿਆਲ ਸਵੇਰੇ ਡੇਢ ਘੰਟਾ ਪਹਿਲਾਂ ਆਉਂਦੇ ਹੋਣੇ, ਸ਼ਾਮੀ ਡੇਢ ਘੰਟਾ ਲੇਟ ਜਾਂਦੇ ਹੋਣੇ ਆ, ਆਪਣਾ ਫੈਮਿਲੀ ਟਾਈਮ ਵੀ ਖਰਾਬ ਹੁੰਦਾ।
ਇਹ ਕਾਰਨ ਕੀ ਹੈ? ਜਾਂ ਤਾਂ ਇੱਕ ਵਾਰੀ ਸਖਤੀ ਪ੍ਰੋਪਰ ਕਰੋ, ਜਾਂ ਤਾਂ ਪ੍ਰੋਪਰ ਸਖਤੀ ਕਰੋ। ਬਿਲਕੁਲ ਬਿਲਕੁਲ ਜੀ ਬਿਲਕੁਲ, ਅਸੀਂ ਆਪ ਕਹਿੰਦੇ ਕਿ ਟਾਈਮ ਸਿਰ ਦੁਕਾਨਦਾਰੀਆਂ ਖੋਲ੍ਹੋ, ਟਾਈਮ ਸਿਰ ਵਧਾਓ। ਕਿ
ਪਰ ਹੁਣ ਇਹਨਾਂ ਨੂੰ ਇਕੱਲੇ ਇਹਨਾਂ ਨੂੰ ਨਹੀਂ ਵਜੇ, ਕਿਉਂਕਿ ਇਹ ਦੇਖੋ ਸਾਡੇ ਭਰਾ ਆ, ਕੋਆਪਰੇਟ ਕਰਦੇ, ਪਰ ਵੀ ਮਾੜੇ ਨਿਗਾਹ ਪਵਾ ਦਈਏ, ਇਕੱਲੇ ਇਹੀ ਜਿਹੜੇ ਆ ਰੂਲ ਡਿਸਓਬੇ ਨਹੀਂ ਕਰਦੇ, ਸਾਰੇ ਹੀ ਕਰਦੇ ਆ, ਪਰ ਇਹ ਕੋਆਪਰੇਟ ਕਰਨ ਨੂੰ ਤਿਆਰ ਆ। ਮਾੜੇ ਅੱਗੇ ਆ ਜਾ, ਆਓ ਧੀਰ ਸਾਹਿਬ ਆਓ। ਆ ਆ ਤੁਸੀਂ ਗੱਲ ਕਰ ਰਹੇ ਹੋ, ਆ ਘੇਰਿਆ ਨਹੀਂ ਆ ਤਾਂ ਦੁਕਾਨ ਨਹੀਂ ਘੇਰਿਆ ਤਾਂ ਇਹਦੀ ਸ਼ਲਾਘਾ ਬਣਦੀ ਆ।
ਆਹ ਦੇਖੋ ਫੜੀਆਂ ਜਿੱਦਾਂ,
ਹਾਂ, ਉਹ ਤਾਰੀਫ ਹੀ ਕਰ ਰਹੇ ਤੁਹਾਡੀ, ਤਾਰੀਫ ਹੀ ਕਰ ਰਹੇ ਆ।
ਆਹ ਫੜੀਆਂ ਦੇਖੋ ਜੀ, ਫੜੀਆਂ
ਹਾਂ
ਮਾਲਿਕ, ਪਰਸੋਂ ਕਸਟਮਰ ਵੀ ਆਏ, ਜਦੋਂ ਉਧਰੋਂ ਗਾਹਕ ਲੰਘਦਾ, ਗਲੀ ਇੰਨੀ ਕੁ ਅੱਗੇ ਤੱਕ ਛੱਤ ਲੈਂਦੇ ਆ ਇਹ ਡੱਬੇ ਲਾ ਕੇ, ਐਕਸੀਡੈਂਟ ਇੰਨੇ ਕੁ ਹੁੰਦੇ ਆ ਕਿ ਬੰਦੇ ਨੂੰ ਦੀਂਹਦਾ ਨਹੀਂ ਮੂਹਰੇ ਆਉਂਦਾ ਜਾਂਦਾ ਮੇਨ ਤੋਂ, ਠੀਕ ਹੈ ਨਾ ਜੀ?
ਹੂੰ ਹੂੰ ਹੂੰ
ਇਸ ਕਰਕੇ ਸਾਰਾ ਬਾਜ਼ਾਰ ਪੱਧਰਾ ਕੀਤਾ ਜਾਵੇ, ਕੁਝ ਵੀ ਲੱਗਿਆ ਨਾ ਜਾਵੇ ਬਾਜ਼ਾਰ 'ਚ।
ਹੂੰ
ਇਹ ਕੋਠੀ ਰੋਡ ਨਹੀਂ ਰਿਹਾ, ਇਹ ਫੜੀ ਬਾਜ਼ਾਰ ਬਣ ਗਿਆ ਬਾਊ ਜੀ ਸਾਡਾ ਹੁਣ।
ਹੂੰ
ਬਸ ਫੜੀ ਵੀ ਯਾਰ ਬਣ।
ਠੀਕ ਆ, ਮੈਂ ਪੂਰੀ ਦਿੱਕਤ ਆ, ਪੂਰੀ ਦਿੱਕਤ ਆ ਬਾਊ ਜੀ।
ਦੁਕਾਨਦਾਰਾਂ ਨੂੰ ਦਿੱਕਤ ਆਉਂਦੀ ਆ।
ਕੋਈ ਸਕੂਟਰ ਮੋਟਰਸਾਈਕਲ ਨਹੀਂ ਲਾ ਸਕਦਾ, ਠੀਕ ਹੈ ਜੀ?
ਹਾਂ ਹੂੰ
ਕੋਈ ਸਕੂਟਰ ਮੋਟਰਸਾਈਕਲ, ਕੋਈ ਗੱਡੀ ਨਹੀਂ ਇੱਕ ਲੰਘ ਸਕਦੀ ਇੱਥੋਂ, ਦੇਖੋ ਤੁਸੀਂ ਜਾ ਕੇ, ਨਾ ਕਾਰ ਕੋਈ ਲੰਘ ਜਾਵੇ ਨਾ ਕੁਛ ਲੰਘੇ ਇੱਥੋਂ, ਠੀਕ ਹੈ ਜੀ?
ਹੂੰ ਹੂੰ ਹੂੰ
ਇਹ ਛੇਤੀ ਤੋਂ ਛੇਤੀ ਤੁਰੰਤ ਕਾਰਵਾਈ ਕਰਕੇ ਸਭ ਕੁਝ ਚੁਕਾਇਆ ਜਾਵੇ ਜੀ।
ਜੀ ਜੀ, ਚਲੋ ਬਹੁਤ ਸ਼ੁਕਰੀਆ, ਜੈ ਹੋ ਜੀ, ਜੈ ਹੋ।
ਹਾਂਜੀ, ਜੈ ਹੋ।
ਔਰ ਆਹ ਦੁਕਾਨਦਾਰਾਂ ਨੇ ਆਪਣੀ ਪੀੜ ਜਿਹੜੀ ਖੁੱਲ ਕੇ ਰੱਖੀ ਹੈ, ਇਹ ਵੀ ਸਾਹਮਣੇ ਆਉਣੀ ਚਾਹੀਦੀ ਆ।
ਬਿਲਕੁਲ ਬਿਲਕੁਲ, ਤੁਸੀਂ ਦੇਖੋ ਕਿੰਨਾ ਕਿੰਨਾ ਜਿੰਨਾ ਮਰਜ਼ੀ ਰੋਕ ਲਓ, ਫੇਰ ਉਹੀ ਹਾਲ, ਜਿੰਨਾ ਮਰਜ਼ੀ ਰੋਕ ਲਓ।
ਅਸੀਂ ਰੇੜੀਆਂ ਫੜੀਆਂ ਵਾਲਿਆਂ ਦੇ ਖਿਲਾਫ ਨਹੀਂ ਆ, ਅਸੀਂ ਰੇੜੀਆਂ ਫੜੀਆਂ ਵਾਲਿਆਂ ਦੇ ਖਿਲਾਫ ਨਹੀਂ ਆ, ਪਰ ਉਹਨਾਂ ਨੂੰ ਇੱਕ ਅਲੱਗ ਜਗ੍ਹਾ ਦਿੱਤੀ ਜਾਵੇ, ਹਨਾ?
ਹਾਂ ਬਿਲਕੁਲ, ਅਲੱਗ ਜਗ੍ਹਾ ਦਿੱਤੀ ਜਾਵੇ ਇਹਨਾਂ ਨੂੰ, ਅੰਦਰ ਲਾਣੀਆਂ ਚਾਹੀਦੀ ਜੇ ਲਾਣੀ ਇਹਨਾਂ ਨੇ।
ਹਾਂ ਹੂੰ
ਦੇਖੋ ਕਿੰਨਾ ਰਸਤਾ ਰੁਕਦਾ ਜਦੋਂ ਗੱਡੀ ਲੰਘਦੀ ਆ, ਆਟੋਮੈਟਿਕਲੀ ਰਸ਼ ਪੈਣਾ, ਗਾਹਕ ਨੇ ਕਿੱਥੇ ਟਿਕਣਾ।
ਹੂੰ ਹੂੰ ਉਹਨਾਂ ਨੂੰ ਅਲੱਗ ਜਗ੍ਹਾ ਦਿੱਤੀ ਜਾਵੇ, ਉਹਨਾਂ ਫਿਰ ਰੇਟ ਵੀ ਫਿਕਸ ਰਹਿੰਦਾ, ਹਨਾ?
ਅਲੱਗ, ਹਾਂ ਬਿਲਕੁਲ ਬਿਲਕੁਲ, ਐਸੇ ਏਦਾਂ ਹੀ ਚਾਹੀਦਾ।
ਹੂੰ ਹੁਣ ਆਪਾਂ ਇੱਥੋਂ ਪਿੱਛੇ ਨਿਗਾਹ ਮਾਰ ਲਈ ਇੱਕ ਵਾਰ।
ਹਾਂਜੀ ਹਾਂਜੀ, ਦੇਖੋ ਜੀ,
ਹੋਰ ਦਸ਼ਮੇਸ਼ ਆਇਓ, ਠੀਕ ਠਾਕ? ਠੀਕ ਠਾਕ ਆ ਜੀ ਜੀ
ਆਹ ਦੇਖੋ ਮੋਟਰਸਾਈਕਲ ਕਿੱਦਾਂ ਖੜੇ ਕੀਤੇ,
ਜੇ ਕਿਸੇ ਦੁਕਾਨਦਾਰ ਨੂੰ ਅਪੀਲ ਆ ਨਾ ਮੇਰੇ ਵੱਲੋਂ ਕਰ ਦਿਓ, ਕੋਈ ਜੇ ਕੋਈ ਪੈਸਾ ਵੀ ਲੈਂਦਾ ਨਾ ਮੁਲਾਜ਼ਮ, ਉਹਦਾ ਨਾਂ, ਜੇ ਕੋਈ ਮੁਲਾਜ਼ਮ ਨਾ ਪੈਸਾ ਲੈਂਦਾ, ਭਲਾ ਹੀ ਮੇਰੇ ਕੋਲ ਬ੍ਰਾਂਚ ਆ, ਨਾਂ ਲੈ ਦੇਣ, ਮੈਂ ਨਾਲ ਤੁਰਿਆ।
ਜੀ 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 ਆ ਆ ਬਹੁਤ ਵੱਡੀ ਅਪੀਲ ਹੈ। ਹੂੰ
ਕੋਈ ਵੀ ਇੱਕ ਨਹੀਂ ਭਲਾ ਰੇਹੜੀ ਵਾਲਾ, ਕੋਈ ਦੁਕਾਨਦਾਰ ਆ, ਕੋਈ ਵੀ ਕਹਿ ਦੇਵੇ,
ਆ ਬਹੁਤ ਵੱਡੀ ਗੱਲ। ਹੂੰ ਆ ਹੋਈ ਨਾ ਗੱਲ, ਆ ਗੱਲ ਕੀਤੀ ਨਾ, ਇਹ ਗੱਲ ਦੀ ਤਾਰੀਫ ਬਣਦੀ ਹੈ।
ਆਹ ਦੇਖੋ ਕਿੱਦਾਂ ਮੋਟਰਸਾਈਕਲ ਸਕੂਟਰ ਖੜੇ ਕੀਤੇ ਆ, ਸਿੱਧੇ ਕਰਨੇ ਚਾਹੀਦੇ ਖੜੇ।
ਕਹਿ ਦੇਣ ਮੈਨੂੰ। ਹਾਂ, ਕੋਈ ਗੱਲ ਨਹੀਂ।
ਹੂੰ
ਇਹ ਅਸੀਂ ਚਲੋ ਹੁਣ ਇਲੈਕਸ਼ਨ 'ਚ ਫਸੇ ਆ, ਫਿਰ ਵੀ ਕੋਸ਼ਿਸ਼ ਕਰਾਂਗੇ ਅਸੀਂ ਚੁਕਾਉਣ ਦੀ।
ਹੂੰ ਨਹੀਂ ਚਲੋ, ਆਹ ਸਤਪਾਲ ਜੀ ਨੇ ਬਈ ਕਰੋੜਾ ਅਣਮੁੱਲੀ ਗੱਲ ਹੀ ਕਰ
ਸ਼ਰੇਆਮ ਸ਼ਰੇਆਮ ਨਾ
ਏਦਾਂ ਤਾਂ
ਦਿੱਤੀ।
ਲੈ ਦੇਣਾ, ਸ਼ਰੇਆਮ ਨਾ ਲੈ ਦੇਣਾ।
ਸਰ ਇਹ ਵਧੀਆ ਗੱਲ ਕਰਦੇ ਔਰ ਵਧੀਆ ਸਹਿਯੋਗ ਦਿੰਦੇ ਸਾਨੂੰ।
ਆ
ਕੋਈ ਵੀ ਲੈਣ ਨਹੀਂ, ਮੈਂ ਇੱਕ ਨੂੰ ਕਹਿੰਦਾ, ਮੈਂ ਸਾਰਿਆਂ ਨੂੰ ਕਹਿੰਦਾ।
ਆ ਸਤਪਾਲ ਜੀ ਨੇ ਸਿਰੇ ਦੀ ਇਹ ਤੋਂ ਉੱਪਰਲੀ ਗੱਲ ਹੋਈ ਨਹੀਂ ਸਕਦੇ। ਕਹਿੰਦੇ ਕੋਈ ਵੀ ਤੁਹਾਨੂੰ ਤੰਗ ਕਰਦਾ, ਪੈਸੇ ਲੈਂਦਾ, ਤੁਸੀਂ ਨਾਮ ਲੈ ਦਿਓ, ਕਹਿੰਦੇ ਮੈਂ ਤੁਹਾਡੇ ਨਾਲ ਖੜ ਜਾਊਂਗਾ। ਬਹੁਤ ਵਧੀਆ ਗੱਲ ਹੈ ਜੀ ਜੀ ਜੀ।
ਬ੍ਰਾਂਚ ਵੀ ਮੇਰੇ ਕੋਲ ਹੈ।
ਤਾਂ ਇਹੀ ਇਮਾਨਦਾਰ ਅਫਸਰ ਕਰ ਸਕਦਾ। ਔਰ ਨਾਲ ਦੀ ਨਾਲ ਇਹ ਵੀ ਵਿਚਾਰੇ ਫਸੇ ਆ, ਡਿਊਟੀਆਂ ਪਤਾ ਨਹੀਂ ਕਿੰਨੇ ਥਾਂ ਲੱਗਦੀਆਂ ਕਿੱਥੇ।
ਸਾਡੇ ਗੋਇਲ ਸਾਹਿਬ ਇਹਨਾਂ ਦੀ ਮਤਲਬ ਮੇਰੀ ਦੇਖ ਰੇਖ ਦੇ ਵਿੱਚ ਇਹਨਾਂ ਦੇ ਕੰਮ ਕਰਦਾ ਪਿਆ।
ਜੀ ਜੀ ਜੀ
ਗੋਇਲ ਸਾਹਿਬ ਨੇ ਮੈਨੂੰ ਇਹੀ ਗੱਲ ਕਹੀ ਆ, ਕਹਿੰਦੇ ਕੋਈ ਦਾ ਵੀ ਨਾਂ ਲੈ ਦੇ।
ਜੀ ਚਲੋ ਇੱਧਰ ਤਾਂ ਹੁਣ ਮੇਰੇ ਖਿਆਲ ਤੁਸੀਂ ਪਹਿਲਾਂ ਗੇੜਾ ਮਾਰ ਗਏ ਆ।
ਅਸੀਂ ਘੁੰਮ ਗਏ, ਪੁਲਿਸ ਵਾਲਾ ਪ੍ਰਸ਼ਾਸਨ ਸਾਡੇ ਨਾਲ ਸੀਗਾ।
ਬੋਰਡ ਦੇਖੋ ਤੁਸੀਂ, ਬੋਰਡ ਦੇਖੋ ਤੁਸੀਂ ਕਿੱਥੇ ਤੱਕ ਆਇਆ ਹੋਇਆ ਬੋਰਡ।
ਹੈਂ
ਆਪ ਦੁਕਾਨਦਾਰ ਇਕੱਠੇ ਹੋ ਕੇ, ਮੇਰੀ ਇੱਕ ਬੇਨਤੀ, ਅਸੀਂ ਤਾਂ ਨਹੀਂ ਕਰਦੇ, ਦੁਕਾਨਦਾਰ ਤਾਂ ਤੁਸੀਂ ਆਪ ਆ।
ਬਿਲਕੁਲ ਸਹੀ ਹੈ,
ਆਪ ਤੁਸੀਂ ਇੱਕ ਦੂਜੇ ਤੋਂ ਲੜਨ ਦੀ ਖਾਤਰ, ਆਪਣੇ ਮੂੰਹ ਮਲਾਵੀ ਰੱਖਣ ਦੀ ਖਾਤਰ ਤਾਂ ਇੱਕ ਦੋ ਕੋਲ ਬਹਿ ਕੇ ਗੱਲਾਂ ਕਰਦੇ ਆ। ਮੇਰੀ ਗੁੱਸਾ ਨਾ ਕਰੋ, ਦੁਕਾਨ ਇਹ ਇੱਕ ਭਰਾ ਤੁਹਾਡਾ ਕਰਦਾ, ਇੱਕ ਨਹੀਂ ਕਰਦਾ, ਆਪਸ ਵਿੱਚ ਵੀ ਨਾ ਇੱਕ ਏਕਾ ਬਣਾ ਕੇ ਭਾਈ ਅਸੀਂ ਬਾਹਰ ਨਹੀਂ ਨਿਕਲਣਾ
ਸਹੀ ਗੱਲ, ਸਹੀ ਹੈ, ਇਸ 'ਚ ਕੋਈ ਸ਼ੱਕ ਨਹੀਂ।
ਹੂੰ
ਠੀਕ ਆ,
ਦੁਕਾਨ ਚੋਂ। ਜੇ ਤੁਸੀਂ ਇੱਕ ਦੋ ਦੌੜ ਲੈ ਕੇ ਇੱਕ ਦੀ ਮਦਦ ਕਰਦੇ, ਇੱਕ ਦੀ ਨਹੀਂ ਕਰਦੇ,
ਆ ਵੀ ਗੱਲ ਸਹੀ ਹੈ,
ਉਹ ਗੱਲ ਉਹੀ ਉਹੀ ਆ ਜਾਂਦੀ ਹੈ ਨਾ।
ਸ਼ਹਿਰ ਦੇ ਵਿੱਚ ਇਹੀ ਕੁਝ ਹੋ ਰਿਹਾ ਇੱਥੇ ਤੁਹਾਡੇ।
ਸਹੀ
ਸਹੀ ਸਹੀ ਗੱਲ, ਅਸਲੀਅਤ ਇਹੀ ਹੈ।
ਜੇ ਅਸੀਂ ਹਾਂ ਹੋਰ ਬਸ ਮੇਰੇ ਵੱਲੋਂ ਤਾਂ ਇਹੀ ਕੁਝ।
ਚਲੋ ਬਹੁਤ ਸ਼ੁਕਰੀਆ ਸਰ। ਇੱਧਰ ਮੇਰੇ ਖਿਆਲ ਗੇੜਾ ਮਾਰ ਗਏ ਨੇ ਸਤਪਾਲ ਜੀ।
ਇਲੈਕਸ਼ਨ ਡਿਊਟੀ ਜਾਣਾ ਮੈਂ।
ਠੀਕ ਹੈ ਠੀਕ ਹੈ ਜੀ। ਸਰਕਾਰਾਂ ਐਕਚੁਅਲੀ ਡਿਊਟੀ ਕੰਮ ਹੋਰ ਕਰਾਈ ਜਾਂਦੀਆਂ। ਤੇ ਆ ਹੁਣ ਸਤਪਾਲ ਜੀ ਗੇੜਾ ਮਾਰ ਗਿਆ, ਥੋੜਾ ਜਿਹਾ ਰਾਹ ਖੁੱਲ ਗਿਆ, ਲੇਕਿਨ ਫਿਰ ਥੋੜੀ ਦੇਰ ਬਾਅਦ ਬਲੌਕੇਜ ਹੋ ਜਾਣੀ ਆ। ਤਾਂ ਇਹ ਸਟੰਟ ਪਾ ਜਾਂਦੇ ਆ, ਬਲੌਕੇਜ ਫੇਰ ਹੋ ਜਾਂਦੀ ਆ।
ਜਿਹੜੀ ਮੈਂ ਕਹੀ ਹੈ ਨਾ, ਇਹ ਵੀ ਚੱਲ।
ਹਾਂ, ਸਤਪਾਲ ਜੀ ਕਹਿੰਦੇ ਮੈਂ ਤਾਂ ਆਪਣੇ ਵੱਲੋਂ ਹਾਰਟ ਨੂੰ ਪੰਪ ਕਰ ਦਿੰਦਾ, ਲੇਕਿਨ ਬਲੌਕੇਜ ਥੋੜੀ ਦੇਰ ਬਾਅਦ ਫੇਰ ਹੋ ਜਾਂਦੀ ਹੈ। ਪਰ ਉਹਨਾਂ ਨੇ ਵੱਡੀ ਗੱਲ ਇਹ ਕਹਿਤੀ ਹੈ, ਕਹਿੰਦੇ ਕੋਈ ਰੇਹੜੀ ਵਾਲੇ ਤੋਂ ਪੈਸੇ ਲੈਂਦਾ, ਕੋਈ ਦੁਕਾਨ ਵਾਲੇ ਤੋਂ ਪੈਸੇ ਲੈਂਦਾ, ਮੇਰੇ ਨਾਲ ਸੰਪਰਕ ਕਰ ਲਓ, ਡਿਪਾਰਟਮੈਂਟ ਕਹਿੰਦੇ ਮੇਰੇ ਕੋਲ ਆ। ਜਿਹੜਾ ਕੋਈ ਨਜਾਇਜ਼ ਕਰਦਾ ਉਹਦੇ ਖਿਲਾਫ ਕਹਿੰਦੇ ਮੈਂ ਤੁਹਾਡੇ ਨਾਲ ਖੜ ਜਾਊਂਗਾ, ਪਰ ਸ਼ਿਕਾਇਤ ਲੈ ਕੇ ਤੁਸੀਂ ਪਹੁੰਚਣਾ। ਬਾਜ਼ਾਰ ਥੋੜਾ ਜਿਹਾ ਖੁੱਲ ਗਿਆ, ਹੁਣ ਤੁਹਾਨੂੰ ਅੱਧਾ ਘੰਟਾ ਤਾਂ ਸਹਾਰਾ ਹੋ ਜੂ।
ਬਿਲਕੁਲ ਬਿਲਕੁਲ, ਹਾਫ ਹਾਫ ਆਵਰ ਨਿਕਲ ਜਾਣਾ, ਫੇਰ ਉਹੀ ਹਾਲ,
ਚਲੋ ਅੱਧਾ, ਚਲੋ ਅੱਧਾ ਘੰਟਾ ਸਾਥ ਆਊ।
ਅੱਧਾ ਘੰਟਾ ਸਾਹ ਆਇਆ ਨਾ ਬਸ, ਉਹ ਤੋਂ ਬਾਅਦ ਫੇਰ ਉਹੀ ਆ।
ਚਲੋ
ਦੇਖੋ ਲਓ,
ਚਲੋ ਹਾਂ
ਮੈਂ ਨਾ ਕਹਿ ਰਿਹਾ, ਬਾਰ-ਬਾਰ ਰਿਕੁਐਸਟ ਕਰਦੇ ਚੱਕ ਲਓ, ਅਗਲੇ ਨੇ ਟਰਾਲੀ ਲਿਆ ਕੇ ਤੁਹਾਡਾ ਸਮਾਨ ਸਾਰਾ ਵਿੱਚ ਸੁੱਟਣਾ, ਫਿਰ ਤੁਸੀਂ ਬਾਅਦ ਚ ਮੁੱਲੂ ਲਾਇਆ।
ਹੂੰ
ਇਸ ਕਰਕੇ ਹੁਣ ਚੱਕ ਲਓ, ਬਾਰਾਂ ਮਿਹਨਤਾਂ ਤਰਲੇ ਅਸੀਂ ਕਰ ਰਹੇ ਹਾਂ ਬਾਰ-ਬਾਰ।
ਨਾਲੇ ਤੁਸੀਂ ਕਹਿੰਦੇ ਸੀਗੇ, ਤੁਸੀਂ ਨਾਲੇ ਨਾਲੇ ਤੁਸੀਂ ਕਹਿੰਦੇ
ਮੈਂ ਦੋ ਵਾਰ ਬਚਿਆ ਐਕਸੀਡੈਂਟ ਹੋਣ ਤੋਂ, ਠੀਕ ਆ ਜੀ।
ਨਾਲੇ ਤੁਸੀਂ ਨਾਲੇ ਤੁਸੀਂ ਕਹਿੰਦੇ ਮੈਂ ਢੋਲ ਲੈ ਕੇ ਆ ਕੇ ਹਾਰ ਪਾਣੇ ਸਾਰੇ,
ਢੋਲ ਲੈ ਕੇ ਹੁਣ ਹਾਰ ਚੰਗੀ ਤਰ੍ਹਾਂ ਪਾਣੇ, ਤਿੰਨਾਂ ਦੁਕਾਨਦਾਰਾਂ ਦੇ ਪਾ ਦੇਣੇ ਆ, ਕਿਸੇ ਨੂੰ ਕੋਈ ਫਰਕ ਨਹੀਂ ਰੱਖਣਾ ਤਿੰਨਾਂ 'ਚ।
ਹਾਰ ਪਾਣੇ ਗੱਲ ਆ
ਮੈਂ ਕਿਹਾ ਪਾਵਾਂਗੇ ਇਹਨਾਂ ਦੇ, ਜਿਹੜੇ ਮੰਨਦੇ ਨਹੀਂ ਕਹਿਣਾ, ਬਿਲਕੁਲ ਢੀਠ ਇਹੀ ਰਾਜੇ ਬਣ ਜਾਣਗੇ ਹੁਣ, ਕਹਿਣਾ ਇਹੀ ਗਲੀ ਦੇ ਰਾਜੇ ਆ।
ਵੀ ਇਹ ਤੁਸੀਂ ਰਾਜੇ ਆ।
ਬਾਰ ਬਾਰ ਮਿਹਨਤਾਂ ਤਰਲੇ ਕਰਕੇ ਦੇਖ ਲਿਆ, ਨਹੀਂ ਮੰਨਣ ਵਾਲੇ।
ਚਲੋ
ਕੁਛ ਨਾ ਕੁਛ ਤਾਂ ਕਰਨਾ ਪੈਣਾ, ਉਹ ਚਾਹੇ ਫੁੱਲਾਂ ਦੇ ਹੁਣ ਚਾਹੇ ਮਰਜ਼ੀ, ਹੁਣ ਹਾਰ ਪੈ ਜਾਣੇ ਇਹਨਾਂ ਦੇ।
ਚਲੋ ਚਲੋ ਇਹ ਵਿਚਾਰੇ ਕਹਿੰਦੇ ਕਿ ਅਸੀਂ ਇੱਧਰੋਂ ਆਉਂਦੇ ਆ, ਕੁਝ ਨਜ਼ਰ ਨਹੀਂ ਆਉਂਦਾ, ਵੀ ਪਰੇਸ਼ਾਨੀ ਹੁੰਦੀ ਆ ਕਿ
ਚਾਹੇ ਇੱਧਰੋਂ ਆਓ ਚਾਹੇ ਇੱਧਰੋਂ ਆਓ, ਉਹ ਬੰਦਾ ਵੱਜਣਾ ਹੀ ਵੱਜਣਾ ਵਿੱਚ ਸਮਾਨ ਦੇ। ਆ ਮੇਰਾ ਬੇਟਾ ਦੋ ਵਾਰ ਬਚੇ ਇੱਥੇ ਵੱਜਣ।
ਚਲੋ ਅੱਜ ਇਹਨਾਂ ਦਾ ਫਾਇਦਾ ਇਹ ਹੋ ਗਿਆ ਕਿ ਸ਼ਾਮ ਨੂੰ ਛੇਤੀ ਘਰ ਚੱਲ ਜੂਗੇ, ਨਹੀਂ ਤਾਂ ਡੇਢ ਘੰਟਾ ਪਹਿਲਾਂ।
ਬਿਲਕੁਲ ਜੀ, ਬਿਲਕੁਲ ਇਹਨਾਂ ਦਾ ਹੀ ਫਾਇਦਾ ਹੈ, ਜਲਦੀ ਕੰਮ ਨਿਬੇੜ ਜਾਂਦੇ ਆ, ਦੁਕਾਨ ਜਲਦੀ ਬੰਦ ਕਰ ਦਿੰਦੇ।
ਹੂੰ ਹੈਂ
ਮੰਜਾ ਵੀ
ਆ ਮੰਜੇ ਵੀ ਰੱਖੇ
ਆ ਮੰਜੇ ਵੀ ਕਹਿੰਦੇ ਜੀ ਹੁਣ ਤੁਸੀਂ ਸੁਣ ਲਓ।
ਕੋਈ ਨਹੀਂ, ਦੋ ਵਜੇ ਤੋਂ ਬਾਅਦ ਦੇਖਾਂਗੇ ਜੇ ਟਾਈਮ ਲੱਗਿਆ। ਸਾਡੇ ਕੋਲ ਟਾਈਮ ਨਹੀਂ, ਇਲੈਕਸ਼ਨ ਫਸਲ ਸਾਰੀ ਲੇਬਰ ਸਾਰੀ ਉੱਥੇ ਫਸੀ। ਅਸੀਂ ਤਾਂ ਦੋ ਵਜੇ ਅਸੀਂ ਵੀ ਇਲੈਕਸ਼ਨ ਡਿਊਟੀ ਲੱਗ ਜਾਣਾ ਹੈ।
ਨਹੀਂ ਫਿਰ ਇਹ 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 ਵਿਚਾਰੇ ਵੀ ਕਰਾਤੇ, ਮੰਜੇ ਵੀ ਕਰਾ ਦਿਓ
ਮੈਂ ਅੱਜ ਤਾਂ ਮੈਂ ਨਹੀਂ, ਇੱਕ ਦੁਕਾਨ ਕਹਿ ਆਏ ਹਾਂ, ਕਾਫੀ ਹੱਦ ਤੱਕ ਚੁਕਾਤੇ ਆ।
ਜੀ। ਚਲੋ ਕਹਿ ਦਿਓ ਉਹਨਾਂ ਤੱਕ ਗੱਲ ਪਹੁੰਚਾ ਦਿਓ
ਕਹਿ
ਇੱਕ ਵਾਰ ਜਾਂਦੇ
ਜੀ।
ਹਾਂ ਕਹਿ
ਜਾਂਦੇ ਮਾੜੀ ਆਵਾਜ਼ ਦੇ ਜਾਓ, ਜਾਂਦੇ ਜਾਂਦੇ ਆਵਾਜ਼ ਦੇ ਜਾਓ, ਹੋਰ ਰਿਕੁਐਸਟ ਕਰ ਜਾਓ, ਨਹੀਂ ਤਾਂ ਦੂਜੀ ਵਾਰ ਤਾਂ ਫਿਰ ਟਰਾਲੀ 'ਚ ਹੀ ਜਾਣੇ ਮੰਜੇ।
ਕਹਿ ਕਹਿ ਦਿੰਦੇ ਆ।
ਬਸ ਇੰਨਾ ਕਹਿ ਜਾਓ ਇੱਕ ਵਾਰ ਜਾਂਦੇ ਜਾਂਦੇ।
ਚਲੋ ਹੁਣ ਤੁਸੀਂ ਸੰਤੁਸ਼ਟ ਹੈ?
ਮੈਂ ਕਿਹਾ ਜੀ ਬਿਲਕੁਲ ਸੂਰੀ ਸਾਹਿਬ, ਇਹਨਾਂ ਦਾ ਵੀ ਸੰਤੁਸ਼ਟ ਆ।
ਅੱਛਾ ਭਾਜੀ, ਉਹ ਗੱਲ ਕਹਿ ਕੇ ਗਏ ਆ ਸਤਪਾਲ ਜੀ, ਇੰਪੋਰਟੈਂਟ ਹੈ, ਚੱਕ ਲਈਓ, ਇੰਪੋਰਟੈਂਟ ਗੱਲ ਹੈ। ਉਹ ਕਹਿੰਦੇ ਜੇ ਕੋਈ ਰੇਹੜੀ ਵਾਲਿਆਂ ਤੋਂ ਪੈਸੇ ਲੈਂਦਾ, ਮੰਜੇ ਵਾਲਿਆਂ ਤੋਂ ਪੈਸੇ ਲੈਂਦਾ, ਦੁਕਾਨਦਾਰ ਤੋਂ ਪੈਸੇ ਲੈਂਦਾ, ਕਹਿੰਦੇ ਡਿਪਾਰਟਮੈਂਟ ਮੇਰੇ ਕੋਲ, ਮੈਨੂੰ ਨਾਮ ਦੱਸ ਕੇ ਸ਼ਿਕਾਇਤ ਲਾ ਦਿਓ, ਮੈਂ ਤੁਹਾਡੇ ਨਾਲ ਖੜ ਜਾਊਂਗਾ, ਪੈਸੇ ਨਹੀਂ ਚੱਲਣ ਦਿਆਂਗੇ ਕਹਿੰਦੇ ਹੁਣ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ। ਜੇ ਹੁਣ ਕਿਸੇ ਨੇ ਦੁਕਾਨ ਪਾਈ ਹੈ, ਲੱਖਾਂ ਕਰੋੜਾਂ ਦਾ ਸਮਾਨ ਪਾ ਕੇ ਬੈਠਾ ਹੈਗਾ, ਉਹ ਸਿਰਫ ਆਪਣੇ ਲਈ ਪਾ ਕੇ ਬੈਠਾ, ਉਹ ਆਪਣੇ ਅੱਗੇ ਐਡਵਾਂਸ ਕਰਕੇ ਜਾਂ ਕਿਸੇ ਤੋਂ ਪੈਸੇ ਲੈ ਕੇ ਜਾਂ ਕਿਸੇ।
ਅੱਛਾ ਇੱਕ ਗੱਲ ਹੋਰ ਮੇਰੇ ਦਿਮਾਗ 'ਚ ਆ ਗਈ, ਆਪਾਂ ਕਰ ਦਈਏ ਵੀ ਆਹ ਦੁਕਾਨਦਾਰ ਹੈ ਜਾਂ ਉਹ ਸਾਡੇ ਭਰਾ ਦੁਕਾਨਦਾਰ ਹੈ, ਦੁਕਾਨਾਂ ਦੇ ਕਿਰਾਏ ਜਿਹਨੇ ਪੈਸੇ ਖਰਚ ਕੇ ਦੁਕਾਨ ਲਈ, ਕਿਸ਼ਤਾਂ ਪਤਾ ਨਹੀਂ ਕਿੰਨੀਆਂ ਜਾਣੀਆਂ, ਆਹ ਕਰਿੰਦੇ ਦੇਖੋ ਕਿੰਨੇ ਰੱਖੇ, ਇਹਨਾਂ ਦੀਆਂ ਤਨਖਾਹਾਂ, ਆਪਣੇ ਘਰ ਦੇ ਖਰਚੇ, ਦੁਕਾਨਦਾਰ ਅਸਲ 'ਚ ਹੈ ਤਾਂ ਔਖੇ ਹੈ, ਔਖੇ ਆ, ਸਰਦਾ ਹੈ ਨਹੀਂ, ਪਰ ਜੇ ਇੱਕ ਬਰਾਬਰ ਸਾਰਿਆਂ ਨੂੰ ਰੱਖਿਆ ਜਾਵੇ ਤਾਂ ਹੀ ਖਰਚੇ ਚੱਲਣੇ।
ਹਾਂਜੀ
ਬਿਲਕੁਲ। ਮਨਿਆਰੀ ਵਾਲੀ ਦੁਕਾਨਾਂ ਦਾ ਵੀ ਇਸੇ ਕੰਮ ਰੁਕੇ ਉਹ ਆ, ਦੇਖੋ ਫੜੀਆਂ ਲੱਗਣ ਦੇ ਨਾਲ ਇਹ ਸਭ ਦਾ ਨੁਕਸਾਨ ਹੁੰਦਾ ਆ। ਜਿਹੜੇ ਕਸਟਮਰ ਉਹਨਾਂ ਦੇ ਚੱਲਣੇ ਉਹ ਉੱਥੇ ਪਹਿਲੇ ਹੀ ਭੁਗਤਾ ਹੋ ਜਾਂਦੇ ਆ ਫੜੀਆਂ ਵਾਲੇ ਪਾਸੇ ਨੂੰ, ਉਹ ਸਾਰੇ ਫੜੀਆਂ ਵਾਲੇ ਪਾਸੇ ਵੀ ਸਾਰਾ ਨੁਕਸਾਨ ਆ।
ਹੁਣ ਤੁਸੀਂ ਉਧਰ ਨੂੰ ਹੋ ਗਏ ਹੈ ਜੀ। ਤੁਸੀਂ ਕਹਿੰਦੇ ਸੀ ਕੁਛ
ਤੁਸੀਂ ਬੋਲੋ ਜੀ ਰਾਜੇ ਭਾਜੀ।
ਹਾਂਜੀ ਨਹੀਂ ਨਹੀਂ ਭਾਜੀ, ਗੱਲ ਬਿਲਕੁਲ ਸਹੀ ਹੈ। ਜੇ ਹੁਣ ਦੁਕਾਨਾਂ ਦੇ ਉੱਤੇ ਅਗਲੇ ਨੇ ਸਮਾਨ ਪਾਇਆ, ਫੜੀ ਨਹੀਂ ਲੱਗਣੀ ਚਾਹੀਦੀ, ਫੜੀ ਵਾਲਿਆਂ ਨੂੰ ਅਲੱਗ ਥਾਂ ਮਿਲਣੀ ਚਾਹੀਦੀ ਹੈਗੀ ਹੈ, ਅਲੱਗ ਥਾਂ ਮਿਲੇ ਉਹਨਾਂ ਦੇ।
ਅਲੱਗ ਥਾਂ ਮਿਲ ਜਾਵੇ, ਅਸੀਂ ਇਹ ਨਹੀਂ ਕਹਿੰਦੇ ਉਹਨਾਂ ਦਾ ਕੰਮ ਹੋਵੇ ਹੀ ਨਾ, ਅਲੱਗ ਥਾਂ ਮਿਲ ਜਾਵੇ।
ਹਾਂ ਬਿਲਕੁਲ, ਹਾਂ ਕੰਮ ਨਾ ਹੋਵੇ, ਕੰਮ ਹੋਵੇ, ਉਹਨਾਂ ਨੂੰ ਅਲੱਗ ਥਾਂ ਮਿਲਣੀ ਚਾਹੀਦੀ, ਪ੍ਰਸ਼ਾਸਨ ਦੇਵੇ, ਉਹਨਾਂ ਦੀ ਮਦਦ ਕਰੇ, ਆਪਾਂ ਇਹਦੇ ਵਿੱਚ ਰਾਜੀ ਹਾਂ, ਸਾਨੂੰ ਕੋਈ ਨਹੀਂ ਹੈਗੇ।
ਹੂੰ
ਪਰ ਇਹ ਕਿ ਚੱਲਦੇ ਬਾਜ਼ਾਰ ਦੇ ਵਿੱਚ ਫੜੀ ਨਹੀਂ ਲੱਗਣੀ ਚਾਹੀਦੀ ਹੈਗੀ।
ਹੂੰ ਅੱਛਾ ਆ ਆ ਆਪਾਂ ਐਗਜ਼ਾਮਪਲ ਦੇਖ ਲਈਏ, ਸਮਾਨ ਅੰਦਰ ਕੀਤਾ ਉੱਥੇ ਰਿਕਸ਼ਾ ਲੱਗ ਗਿਆ, ਜੇ ਸਮਾਨ ਅੰਦਰ ਨਾ ਕਰਦੇ ਰਿਕਸ਼ਾ ਲੱਗਣਾ ਨਹੀਂ ਸੀ, ਇਹਨੇ ਮੋਹਰੇ ਚੱਲ ਜਾਣਾ ਸੀ।
ਹਾਂ ਹਾਂ ਬਿਲਕੁਲ, ਬੱਲੇ ਨਹੀਂ ਲੱਗਦਾ। ਪਿੱਛੇ ਹੌਰਨ ਤੇ ਹੌਰਨ ਹੁੰਦਾ ਜੀ, ਪਿੱਛੇ ਕੀ ਆ, ਸਾਨੂੰ ਰਾਹ ਦੇ ਦਿਓ, ਅਸੀਂ ਪਹਿਲੇ ਨੰਬਰ ਤੇ ਆਏ, ਅਸੀਂ ਲੰਘਣਾ ਹੀ ਹੈਗਾ।
ਹਾਂ ਹਾਂ ਹਾਂ
ਲੋਕਾਂ ਦੇ ਵਿੱਚ ਕਾਹਲੀ ਤਾਂ ਵੈਸੇ ਹੀ ਬੜੀ ਹੈਗੀ, ਉਸ ਦਾ ਕੋਈ ਸਮੱਸਿਆ ਨਹੀਂ।
ਚਲੋ ਠੀਕ ਹੈ, ਬਹੁਤ ਸ਼ੁਕਰੀਆ ਜੀ। ਇਹ ਸਾਡੇ ਭਰਾ ਹਮੇਸ਼ਾ ਕੋਆਪਰੇਟ ਕਰਦੇ ਆ, ਔਰ ਇਕੱਲੇ ਇਹਨਾਂ ਨਾਲ ਨਹੀਂ, ਪੂਰੇ ਬਾਜ਼ਾਰ 'ਚ ਪੱਟੀ ਲੱਗ ਜਾਵੇ।
ਸਾਨੂੰ ਇਹਨਾਂ ਭਰਾਵਾਂ ਦੇ ਮਾਣ ਆ, ਕਹਿਣਾ ਵੀ ਮੰਨ ਜਾਂਦੇ, ਪਰ ਥੋੜੀ ਦੇਰ ਬਾਅਦ ਫਿਰ ਉੱਦਾਂ ਹੀ ਕੰਮ ਹੋ ਜਾਂਦਾ, ਫਿਰ ਚੰਗਾ ਨਹੀਂ ਲੱਗਦਾ ਹੈਗਾ।
ਫਿਰ ਤੁਸੀਂ ਸਟੰਟ ਪਾ ਦਿੰਦੇ ਆ ਨਾ, ਆਪਰੇਸ਼ਨ ਪੱਕਾ ਹੀ ਕਰ ਦਿਓ।
ਉਹ ਪੱਕਾ ਹੀ ਆਪਰੇਸ਼ਨ ਕਰ ਦਿੰਦੇ ਆ, ਉਹ ਲਾਈਨ ਲਾ ਕੇ ਪੱਕਾ ਆਪਰੇਸ਼ਨ ਕਰ ਦੇਣਾ।
ਚਲੋ ਠੀਕ ਹੈ ਜੀ, ਬਹੁਤ ਸ਼ੁਕਰੀਆ।
Thank you ਜੀ,
ਲਓ ਜੀ, ਪਹਿਲਾਂ ਪਹਿਲਾਂ ਭਾਜੀ ਆਏ ਹੋਏ ਸੀਗੇ, ਹੁਣ ਐ ਕਹਿੰਦੇ ਚਲੋ thank you ਜੀ।
thank you ਜੀ।
ਚਲੋ ਠੀਕ ਹੈ। ਬਾਜ਼ਾਰ ਤਾਂ ਹੈ, ਆਹ ਪਾਣੀ ਦੀ ਕਿੰਨੀ ਵੇਸਟੇਜ ਹੁੰਦੀ ਆ, ਹਜ਼ਾਰ ਵਾਰ ਕਹਿ ਕਹਿ ਕੇ ਥੱਕ ਚੁੱਕੇ ਆ। ਇੱਥੋਂ ਡੇਂਗੂ ਹੋਣਾ, ਆਉਂਦੇ ਜਾਂਦਿਆਂ ਨੂੰ ਵੀ ਤੰਗ ਕਰੂਗਾ। ਜਾਂ ਤਾਂ ਇਹ ਪ੍ਰਸ਼ਾਸਨ ਟੂਟੀਆਂ ਪਟਾ ਦੇਵੇ, ਨਹੀਂ ਤਾਂ ਇਹਨਾਂ ਨੂੰ ਸਟ੍ਰਿਕਟ ਹਦਾਇਤਾਂ ਦਿੱਤੀਆਂ ਜਾਣ। ਆਹ ਦੇਖੋ ਬਾਲਟੀ ਭਰੀ ਭਰੀ ਹੋਈ ਨੂੰ ਮੇਰੇ ਖਿਆਲ ਅੱਧਾ ਘੰਟਾ ਹੋ ਗਿਆ ਆ, ਨਾਲ ਛੋਟਾ ਜਿਹਾ, ਹਾਂ ਆਂਦੇ ਜਾਂਦੇ ਅਸੀਂ ਬੰਦ ਕਰਦੇ ਇਹਨਾਂ ਨੂੰ, ਹੱਥ ਜੋੜ ਲਏ, ਦਬਕੇ ਮਾਰ ਲਏ, ਪਿਆਰ ਕਰ ਲਏ, ਇਹ ਨਹੀਂ ਸਮਝਦੇ।
ਇਹ ਰੋਜ਼ ਬੰਦ ਕਰਨੀ ਪੈਂਦੀ ਆਪਾਂ ਨੂੰ ਵੀ, ਬੰਦ ਕਰਨੀ ਪੈਂਦੀ।
ਆਹ ਦੇਖੋ ਪਾਣੀ
ਫਿਰ ਤਾਂ ਮੱਛਰ ਦਾ ਕਾਰਨ ਡੇਂਗੂ ਹੋਣਾ ਪਹਿਲਾਂ।
ਮੱਛਰ ਦਾ ਕਰ ਰਿਹਾ, ਉਹ ਮੋਰੇ ਮੋਰੇ ਉਹ ਟੂਟੀ ਵੀ ਚੱਲਦੀ ਪਈ ਆ।
ਆ ਡਿਊਟੀ ਹੁਣ ਬੰਦ ਕੀਤੀ ਇਹਨਾਂ ਨੇ, ਉਹ ਹੁਣ ਬੰਦ ਕੀਤੀ। ਆ ਆ ਵੀਰੇ, ਤੈਨੂੰ ਮੈਂ ਹਜ਼ਾਰ ਵਾਰ ਕਹਿ ਤਾ ਟੂਟੀ ਬੰਦ ਕਰ ਲਿਆ ਕਰੋ। ਨਹੀਂ ਤੂੰ ਉਹਨੂੰ ਕਹਿ ਦਿੰਦਾ, ਉਹ ਤੁਹਾਨੂੰ ਕਹਿੰਦਾ। ਯਾਰ ਸ਼ਰਮ ਕਰ ਲਓ, ਪਾਣੀ ਕੁਦਰਤੀ ਸੋਮਾ ਕਾਹਨੂੰ ਖਰਾਬ ਕਰਦੇ ਆ?
ਪਾਣੀ ਤਾਂ ਮਿਲਦਾ ਨਹੀਂ ਜਿੱਥੇ ਨਹੀਂ ਮਿਲਦਾ ਉੱਥੇ ਪੁੱਛ ਕੇ ਦੇਖੋ ਕਦਰ।
ਮਿਲਦਾ ਹੀ ਨਹੀਂ।
ਆ ਜਾਓ ਭਾਜੀ, ਆ ਜਾਓ।
ਮੇਰੀ ਗੱਲ ਸੁਣੋ, ਉੱਪਰਲੀ ਟੈਂਕੀ ਖਾਲੀ ਹੁੰਦੀ ਭਰ ਲੈਣ, ਜਿੱਦਣ ਥੱਲੜੀ ਟੈਂਕੀ ਖਾਲੀ ਹੋਈ ਨਾ, ਫਿਰ ਹੱਥ ਲਾ ਲਾ ਕੇ ਦੇਖੋਗੇ।
ਉਧਰ ਦੇਖਣਗੇ ਮੂੰਹ ਵਾਲਾ ਹੋਰ। ਬਿਲਕੁਲ ਬਿਲਕੁਲ, ਉਹ ਤਾਂ ਭਾਂਡੇ ਬਿਲਕੁਲ।
ਫਿਰ ਵੀਹ ਰੁਪਏ ਵਾਲੀ ਬੋਤਲ ਦੋ ਸੌ ਦੀ ਨਹੀਂ ਮਿਲਣੀ ਆ। ਵੇ ਬੇਸ਼ਰਮਪੁਣਾ ਬੰਦ ਕਰ ਦੋ। ਹੁਣ ਜਾਨ ਲੈਣੀ ਤੂੰ,
ਉਹ ਬਾਜ਼ਾਰ ਵਾਲਾ ਬਾਜ਼ਾਰ ਵਾਲਿਆਂ ਦਾ
ਉਹਨਾਂ ਨੇ ਦੇਖਿਆ ਪਲਾਟ ਤੇ ਸਾਰੇ ਗੰਦ।
ਹੁਣ ਤੂੰ ਜਾਨ ਲੈਣੀ ਆ।
ਬਾਜ਼ਾਰ ਵਾਲਿਆਂ ਦਾ ਕੂੜਾ
ਮੈਂ ਕਿਹੜਾ ਇੱਥੋਂ ਦਾ ਕੋਈ ਲੀਡਰ ਆ?
ਆਹ ਦੇਖੋ, ਆਹ ਹਾਲ ਦੇਖ ਲਓ ਤੁਸੀਂ।
ਆ ਲੈ, ਆ ਨਾਲ ਤੁਹਾਡਾ ਘਰ ਆ,
ਇਹ ਨਾਲ ਸਾਡਾ ਘਰ ਆ ਜੀ, ਰੋਜ਼ ਮੱਛਰ ਮੱਖੀ।
ਤੁਹਾਡੇ ਨਾਲੇ ਨਾਲ ਦੇ ਘਰ 'ਚ ਤਾਂ ਐਮਸੀ ਰਹਿੰਦੇ ਆ।
ਉਹਨਾਂ ਨੇ ਕੋਈ ਨਹੀਂ ਕਰਨਾ ਕੰਮ ਉਹਨਾਂ ਤੋਂ।
ਉਹ ਸਫਾਈ ਕਰਵਾਈ ਵੀ ਉਹਨਾਂ ਨੇ ਕਈ ਵਾਰ, ਕੋਈ ਫਾਇਦਾ ਨਹੀਂ
ਹੂੰ
ਉਹਨਾਂ ਨੇ ਪਹਿਲਾਂ ਜੇ ਦੋ ਤਿੰਨ ਵਾਰ ਕਰਾਈ ਸਫਾਈ, ਮੁੜ ਕੇ ਫੇਰ ਉਹੀ ਹਾਲ।
ਹੋਇਆ ਵਾਰ ਵਾਰ ਸਫਾਈ ਕਰਾਉਣ ਤੇ।
ਮਾੜੀ ਗੱਲ ਹੈ, ਮਾੜੀ ਗੱਲ ਹੈ, ਬਹੁਤ ਮਾੜੀ।
ਆਹ ਦੇਖੋ ਤੁਸੀਂ, ਅਸੀਂ ਉਹਨਾਂ ਨੂੰ ਨਹੀਂ ਕਹਿ ਰਹੇ ਕਿ ਉਹ ਮਾੜੇ ਆ।
ਹੂੰ ਅੱਛਾ, ਪਿੱਛੇ ਪਾਰਕਿੰਗ ਹੈ, ਐਨ ਆਰ ਆਈ ਜਿਹੜੇ ਆਂਦੇ ਇੱਧਰ ਦੀ ਆਉਂਦੇ ਆ, ਦੇਖ ਕੇ ਐ ਕਹਿੰਦੇ ਸ਼ੀ,
ਹੂੰ
ਵਾਹ,
ਇਹੀ ਹਾਲਾਤ ਹੈ,
ਵਾਹ,
ਇਹੀ ਹਾਲਾਤ
ਇਹ ਨਹੀਂ ਸੁਧਰਦੇ।
ਇਹ ਇੰਡੀਆ ਦੇ ਹਾਲਾਤ ਆ।
ਸ਼ੀ ਸ਼ੀ
ਜੀ। ਕੋਈ ਬਾਜ਼ਾਰ 'ਚ ਵੜਦਾ ਨਹੀਂ ਗਾ ਇਸੇ ਕਰਕੇ, ਕਿਉਂਕਿ ਬਾਜ਼ਾਰ ਦੇ ਵਿੱਚ ਸਫਾਈ ਜ਼ਰੂਰੀ ਆ, ਮੁਹੱਲੇ ਦੇ ਵਿੱਚ ਸਫਾਈ ਜ਼ਰੂਰੀ ਆ।
ਹੂੰ ਸ਼ੀ।
ਇਹਨਾਂ ਨੇ ਕਮੇਟੀ ਵਾਲਿਆਂ ਨੇ ਕਿੰਨੀ ਵਾਰ ਸਫਾਈ ਕਰਾਈ ਆ, ਸਾਡੇ ਐਮ ਸੀ ਵਾਲਿਆਂ ਨੇ ਬਾਰ ਬਾਰ
ਥੁੱਕਦੇ ਤੇ ਥੁੱਕਦੇ ਵੀ ਆ
ਇੱਕ ਇੱਕ ਹੋਰ ਗੱਲ, ਇੱਕ ਹੋਰ ਗੱਲ, ਮੈਂ ਇੱਕ ਗੱਲ ਜ਼ਰੂਰੀ ਕਹਿਣੀ ਚਾਹੂੰਗਾ।
ਬਾਜ਼ਾਰ ਦਾ ਕੂੜਾ ਚੱਕ ਕੇ ਸੁੱਟਦੇ ਆ ਜੀ।
ਬਹੁਤ ਲੋਕ ਸਾਨੂੰ, ਆਜੋ ਵੀਰੇ ਲੰਘ ਜਾਓ, ਬਹੁਤ ਲੋਕ ਸਾਨੂੰ ਫੋਨ ਕਰਦੇ ਇਸੇ ਮਸਲੇ ਤੇ।
ਇੱਥੇ।
ਇੱਧਰ ਪਿੱਛੇ ਕਈ ਦੁਕਾਨਾਂ ਇਹ, ਪਰ ਦੋ ਭਰਾ ਤੁਰੇ ਆ, ਆ ਇਹਨਾਂ ਦਾ ਘਰ ਆ।
ਬਿਲਕੁਲ
ਦੁਕਾਨਾਂ ਵਾਲੇ ਆਏ ਜ਼ਰੂਰ, ਪਰ ਅਸੀਂ ਕਦ ਇਕੱਲੇ ਰਹਿ ਗਏ ਸਾਨੂੰ ਨਹੀਂ ਪਤਾ ਲੱਗਿਆ।
ਬਿਲਕੁਲ ਜੀ,
ਠੀਕ ਹੈ ਨਾ? ਪਿੱਛੇ ਜਦ ਤੁਰੇ ਸੀਗੇ ਸੱਤ ਅੱਠ ਜਾਣੇ ਸੀਗੇ, ਕਦ ਪਹਿਲਾ ਮੁੜਿਆ, ਦੂਜਾ ਮੁੜਿਆ, ਤੀਜਾ ਮੁੜਿਆ, ਚੌਥਾ ਮੁੜਿਆ, ਇਹ ਦੋਏ ਭਰਾ ਰਹਿ ਗਏ।
ਸੱਤ ਅੱਠ ਜਣੇ ਸੀ, ਸਾਰੇ ਮੁੜ ਗਏ।
ਜਦ ਤੱਕ ਤੁਸੀਂ ਏਕਾ ਨਹੀਂ ਕਰਦੇ, ਇਕੱਠੇ ਨਹੀਂ ਹੁੰਦੇ, ਮੀਡੀਆ ਵੀ ਕਿੱਦਾਂ ਤੁਹਾਡੀ ਗੱਲ ਰੱਖ ਲੂਗੀ? ਹੁਣ ਇਹ ਦੋ ਭਰਾ ਸੀਗੇ, ਇਹਨਾਂ ਦੇ ਬੇਸਿਸ ਤੇ ਅਸੀਂ ਪੁਆਇੰਟ ਪੁੱਟ ਅਪ ਕਰ ਸਕੇ ਆ।
ਕਿਉਂ ਰੱਖ ਲਓ?
ਜੇ ਮੈਂ ਇਕੱਲਾ ਕਰਦਾ, ਲੋਕਾਂ ਨੇ ਕਹਿਣਾ ਸੀ ਇਹ ਵਿਊ ਲੈਣ ਦੇ ਖਾਤਰ ਆ ਗਿਆ, ਹਨਾ, ਇਹ ਵਿਊ ਲੈਣ ਖਾਤਰ ਆ ਗਿਆ, ਇਹ ਜੀ ਸ਼ਹਿਰ 'ਚ ਪੰਗੇ ਪਾਉਂਦੇ ਆ।
ਬਿਲਕੁਲ ਜੀ ਬਿਲਕੁਲ,
ਪਰ ਇਹਨਾਂ ਦੀ ਦਿੱਕਤ ਜਿੱਦਾਂ ਤੁਹਾਨੂੰ ਦਿੱਕਤ ਹੈ, ਇੱਦਾਂ ਇਹਨਾਂ ਨੂੰ ਦਿੱਕਤ ਹੈ। ਸਾਹਮਣੇ ਤਾਂ ਆਏ ਆ, ਸਾਹਮਣੇ ਤਾਂ ਆਏ ਤੁਸੀਂ।
ਸਭ ਨੂੰ ਦਿੱਕਤ ਆ ਜੀ, ਸਭ ਨੂੰ ਦਿੱਕਤ ਆ। ਬਿਲਕੁਲ ਜੀ ਬਿਲਕੁਲ, ਅਸੀਂ ਸਾਹਮਣੇ, ਸਾਨੂੰ ਕਿਹੜਾ ਡਰ ਆ?
ਹਾਂ,
ਜੇ ਸਾਨੂੰ ਕੋਈ ਦਿੱਕਤ ਆ, ਪ੍ਰੋਬਲਮ, ਅਸੀਂ ਆਪੇ ਹੀ ਜਾਣਾ ਆ, ਅਸੀਂ ਤਾਂ
ਹੂੰ
ਭਾਈ ਦਿਖਦਾ ਹੀ ਨਹੀਂ ਕੋਈ ਰੋਡ ਤੇ, ਕੁਝ ਵੀ ਨਹੀਂ ਦਿਖਦਾ ਅੱਗੇ ਜਦੋਂ ਉੱਧਰ
ਕਹਿਣਾ ਹੀ ਕਹਿਣਾ ਆ। ਅਸੀਂ
ਉਹ ਦੇਖ ਲਓ ਫੇਰ, ਉਹ ਦੇਖ ਲਓ ਮੋਹਰੇ ਕਰਨ ਲੱਗ ਪਏ ਫੇਰ।
ਜਾਈਦਾ।
ਸਵਾਦ ਆ ਗਿਆ ਭਾਈ, ਸਿਰਾ ਸਵਾਦ ਆ ਗਿਆ, ਸਵਾਦ।
ਢੀਠ ਆ, ਢੀਠ ਆ, ਇਹ ਢੀਠ ਆ ਪੂਰੇ।
ਲਿਆਓ ਢੋਲ ਦਾ ਇੰਤਜ਼ਾਮ ਕਰੋ ਫਿਰ।
ਤਾਂ ਹੀ ਤੁਹਾਨੂੰ ਦੱਸਿਆ ਵੀ ਉਹ ਹਾਰਾਂ ਦਾ ਇੰਤਜ਼ਾਮ ਕਰਨਾ ਪੈਣਾ, ਫੁੱਲਾਂ ਦਾ ਨਾ ਦੂਜੇ ਦਾ ਹੋ ਜੂ।
ਚਲੋ ਚਲੋ ਚਲੋ, ਠੀਕ ਹੈ ਜੀ। ਇਹ ਹੁਣ ਦੁੱਖ ਦੀ ਰੱਗ ਤੇ ਹੱਥ ਰੱਖੋਗੇ, ਇਹ ਹੁਣ ਛਿੜੀ ਜਾਣੀ ਹੈ।
ਓਕੇ ਸਰ, thank you, ਬਹੁਤ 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 Thanks.
ਛਿੜੀ ਜਾਣੀ ਆ।
ਬਹੁਤ ਸ਼ੁਕਰੀਆ। ਤਾਂ ਸਾਥੀਓ, ਅਸੀਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜੇ ਤੁਹਾਡੇ ਆਲੇ ਦੁਆਲੇ ਕੋਈ ਇੱਦਾਂ ਦੀ ਤੁਹਾਨੂੰ ਮੁਸੀਬਤ ਲੱਗਦੀ ਆ, ਕੋਈ ਦਿੱਕਤ ਲੱਗਦੀ, ਆਪਣਾ ਪੁਆਇੰਟ ਪੁੱਟ ਅਪ ਕਰਿਆ ਕਰੋ ਜਿਵੇਂ ਇਹਨਾਂ ਨੇ ਕੀਤਾ। ਫਿਰ ਅਸੀਂ ਹਮੇਸ਼ਾ ਤੁਹਾਡੇ ਨਾਲ ਖੜੇ ਤੇ ਖੜੇ ਹੀ ਆ। ਔਰ ਸਤਪਾਲ ਜੀ ਨੇ ਜਿਹੜੀ ਗੱਲ ਕਹੀ ਆ, ਉਹ ਗੱਲ ਤੇ ਗੌਰ ਕਰਨਾ ਬਹੁਤ ਜ਼ਰੂਰੀ ਆ। ਉਹ ਕਹਿੰਦੇ ਕਿ ਡਿਪਾਰਟਮੈਂਟ ਮੇਰੇ ਕੋਲ ਆ, ਕੋਈ ਕਿਸੇ ਰੇਹੜੀ ਵਾਲੇ ਤੋਂ, ਕੋਈ ਕਿਸੇ ਦੁਕਾਨਦਾਰ ਤੋਂ, ਕੋਈ ਕਿਸੇ ਫੜੀ ਵਾਲੇ ਤੋਂ ਪੈਸੇ ਲੈਂਦਾ, ਮੈਨੂੰ ਕਹਿੰਦੇ ਦੱਸੋ, ਮੈਂ ਉਸ ਮਾੜੇ ਅਨਸਰ ਖਿਲਾਫ ਕਹਿੰਦੇ ਡਟ ਕੇ ਤੁਹਾਡਾ ਸਾਥ। ਉਮੀਦ ਕਰਦੇ ਹਾਂ ਕਿ ਬਹੁਤ ਜਲਦੀ ਜਿਹੜਾ ਇਹ ਦੁਕਾਨਾਂ ਦੇ ਬਾਹਰ ਇਹਨਾਂ ਨੇ ਆਪਣਾ ਟ੍ਰੈਫਿਕ ਲਾਇਆ ਹੁੰਦਾ, ਉਹਦਾ ਹੱਲ ਹੋਵੇਗਾ। ਬਣੇ ਰਹਿਣਾ ਵੀ ਉੱਤੀ ਨਵਾਂ ਚੈਨਲ ਨਾਲ ਛੋਟ ਵੀ dinesh suri ਕੈਮਰਾ ਪਰਸਨ ਜੀ ਨੂੰ ਇਜਾਜ਼ਤ। ਬਹੁਤ ਜਲਦੀ ਫਿਰ ਤੋਂ ਸੁਣਗੇ।
ਚੱਕਣੇ ਆ ਭਾਜੀ, ਚੱਕਣੇ ਆ।
ਸਤਿ ਸ਼੍ਰੀ ਅਕਾਲ, ਰੱਬ ਰੱਖਾ। ਸ਼ੀ।